ਮੇਸ਼ ਰਾਸ਼ੀ ਵਾਲਿਆਂ ਦਾ ਇਹ ਜਿਹੜਾ ਸਾਲ ਹੈ, ਵਧੀਆ ਰਹੂਗਾ।
ਹੂੰ ਹੂੰ
ਜੇ ਕਿਸੇ ਦੀ ਮੈਰਿਜ ਨਹੀਂ ਹੋਈ ਤਾਂ ਅਪ੍ਰੈਲ ਮਈ ਤੱਕ ਉਹਦੇ ਮੈਰਿਜ ਦੇ ਜਾਂ ਰਿਸ਼ਤੇ ਦੇ ਯੋਗ ਚੱਲਦੇ ਪਏ ਨੇ।
ਹੂੰ
ਜਿਹੜੇ ਸਟੂਡੈਂਟਸ ਨੇ, ਉਹਨਾਂ ਦਾ ਐਜੂਕੇਸ਼ਨ ਦੇ ਲਈ ਟਾਈਮ ਵਧੀਆ ਚੱਲਦਾ। ਜਿੰਨੀ ਮਿਹਨਤ ਕਰਨਗੇ, ਉਹਦਾ ਰਿਜ਼ਲਟ ਮਿਲੂਗਾ। ਕਲਾਸ ਦੇ ਵਿੱਚ 60 ਬੱਚੇ ਪੜ੍ਹਦੇ ਨੇ, ਉਹਦੇ ਵਿੱਚੋਂ ਇੱਕ ਬੱਚਾ ਮੈਰਿਟ ਤੇ ਆਂਦਾ, ਇੱਕ ਬੱਚਾ ਫੇਲ ਵੀ ਹੁੰਦਾ।
ਹੂੰ ਹੂੰ
ਪੜ੍ਹਾਉਣ ਵਾਲਾ ਤਾਂ ਉਹੀ ਹੈ ਨਾ, ਪੜ੍ਹਾਉਣ ਵਾਲਾ ਸੇਮ ਹੈ।
ਹੂੰ ਸੇਮ ਹੈ।
ਇੱਕ ਬੱਚਾ ਜਿਹੜਾ ਮੈਰਿਟ ਤੇ ਆ ਗਿਆ, ਉਹਨੂੰ ਕੋਈ ਸਪੈਸ਼ਲ ਘੋਲ ਕੇ ਤਾਂ ਨਹੀਂ ਪੜ੍ਹਾਤਾ। ਟੌਰਸ ਰਾਸ਼ੀ ਦੇ ਜਿਹੜੇ ਲੋਕ ਹੈਗੇ ਨੇ, ਇਹਨਾਂ ਦਾ ਜਿਹੜਾ ਮੈਰਿਜ ਦਾ ਯੋਗ ਹੈ, ਜੇ ਮੰਨ ਲਓ ਮੈਰਿਜ ਨਹੀਂ ਹੋਈ ਕਿਸੇ ਦੀ, ਤਾਂ ਉਹ ਸਾਲ ਦੇ ਜਿਹੜਾ ਸੈਕੰਡ ਹਾਫ ਆ, ਉਹਦੇ ਵਿੱਚ ਮੈਰਿਜ ਦੇ ਯੋਗ ਨੇ ਇਹਨਾਂ ਦੇ। ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਐਕਸਟਰਾ ਮਿਹਨਤ ਕਰਨ ਦੀ ਲੋੜ ਹੈ। ਜੇ ਆਪਾਂ ਆਪਣਾ 100% ਯਾਨੀ ਕਿ ਐਫਰਟਸ ਕਰਦੇ ਹਾਂ, ਤਾਂ ਉਹਦੇ ਰਿਜ਼ਲਟ ਥੋੜ੍ਹੇ ਘੱਟ ਮਿਲਣਗੇ। ਜੇ ਜੈਮਸਟੋਨ ਦੀ ਗੱਲ ਕਰੀਏ, ਨੀਲਮ ਤੇ ਹਰਾ ਪੰਨਾ ਪਾਇਆ ਜਾਣਾ ਇਹਨਾਂ ਲਈ, ਇਹਨਾਂ ਦੇ ਲੱਕ ਫੈਕਟਰ ਨੂੰ ਥੋੜ੍ਹਾ ਐਨਹਾਂਸ ਕਰੂਗਾ। ਤੇ ਕੁੱਲ ਮਿਲਾ ਕੇ ਬ੍ਰਿਖ ਰਾਸ਼ੀ ਵਾਲਿਆਂ ਲਈ ਵੀ ਇਹ ਸਾਲ ਜਿਹੜਾ ਹੈਗਾ ਤਕਰੀਬਨ ਠੀਕ ਰਹੂਗਾ, ਸਟੂਡੈਂਟਸ ਤੋਂ ਇਲਾਵਾ। ਦੇਖੋ, ਮਿਥੁਨ ਰਾਸ਼ੀ ਵਾਲੇ ਜਿਹੜੇ ਹੈਗੇ ਨੇ, ਇਹਨਾਂ ਨੂੰ ਹੈਲਥ ਦਾ ਧਿਆਨ ਰੱਖਣ ਦੀ ਲੋੜ ਹੈ। ਜੇ ਸਿਹਤ ਰਿਲੇਟਡ ਕੋਈ ਪ੍ਰੋਬਲਮਸ ਹੈਗੀਆਂ, ਜਿਹੜੇ ਲੋਕ 50 ਪਲੱਸ ਵਾਲੇ ਹੈਗੇ ਨੇ ਜਾਂ 60 ਪਲੱਸ ਵਾਲੇ ਹੈਗੇ ਨੇ, ਉਹਨਾਂ ਨੂੰ ਆਪਣੇ ਰੂਟੀਨ ਡਾਇਗਨੋਸ ਵਗੈਰਾ ਕਰਵਾਉਂਦੇ ਰਹਿਣੇ ਚਾਹੀਦੇ ਨੇ। ਸਪੋਜ਼ ਕਰੋ ਇੱਕ ਬੱਚਾ ਜਿਹੜਾ ਨਸ਼ੇੜੀ ਹੈ, ਇੱਕ ਬੱਚਾ ਨਸ਼ੇੜੀ ਹੈ, ਉਹ ਘਰ ਦੇ ਭਾਂਡੇ ਵੇਚੀ ਜਾਂਦਾ, ਮਾਂ ਪਿਓ ਨੂੰ ਹਮੇਸ਼ਾ ਬਦਦੁਆਵਾਂ ਦਿੰਦੇ ਨੇ ਵੀ ਇਹ ਸਾਡੇ ਘਰੇ ਕਿੱਥੋਂ ਪੈਦਾ ਹੋ ਗਿਆ।
ਹੂੰ ਹੂੰ
ਕੀ ਉਹ ਬੱਚੇ ਦਾ ਜਦੋਂ ਅਗਲਾ ਜਨਮ ਹੋਊਗਾ, ਉਹਨੂੰ ਮਾਂ ਪਿਓ ਦਾ ਸੁੱਖ ਮਿਲੂਗਾ, ਜਿਹਨੇ ਹੁਣ ਆਪਦੇ ਮਾਂ ਪਿਓ ਨੂੰ ਨਹੀਂ ਦਿੱਤਾ? ਕਰਕ ਰਾਸ਼ੀ ਦੇ ਲਈ ਜਿਹੜਾ ਟਾਈਮ ਹੈਗਾ, ਥੋੜਾ ਪਰੇਸ਼ਾਨੀਆਂ ਵਾਲਾ ਹੈਗਾ। ਇੱਕ ਇਹਨਾਂ ਤੇ ਸ਼ਨੀ ਦਾ ਥੋੜਾ ਇਫੈਕਟ ਚੱਲ ਰਿਹਾ ਕਰਕ ਰਾਸ਼ੀ ਦੇ ਉੱਤੇ। ਕੰਮ ਥੋੜੇ ਡਿਲੇ ਹੋ ਸਕਦੇ ਨੇ, ਥੋੜਾ ਮੈਂਟਲ ਸਟ੍ਰੈਸ ਰਹਿ ਸਕਦਾ ਇਹਨਾਂ ਦੇ ਉੱਤੇ। ਸਿੰਘ ਰਾਸ਼ੀ ਵਾਲਿਆਂ ਲਈ ਇਹ ਜਿਹੜਾ ਸਾਲ ਆ, ਦੇਖੋ, ਵਧੀਆ ਰਹੂਗਾ।
ਹੂੰ
ਇਹਨਾਂ ਦਾ ਜਿਹੜਾ ਪਿਛਲਾ ਸਾਲ ਆ, ਉਹ ਵੀ ਤਕਰੀਬਨ ਠੀਕ ਚੱਲ ਰਿਹਾ। ਪਰ ਇੱਕ ਚੀਜ਼ ਦਾ ਬੜਾ ਧਿਆਨ ਰੱਖਣਾ ਚਾਹੀਦਾ, ਜੇ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਰਿਸਕ ਫੈਕਟਰ ਨੂੰ ਥੋੜਾ ਧਿਆਨ ਰੱਖੋ, ਤੁਹਾਡੀ ਪੇਮੈਂਟ ਕਿਸੇ ਵੱਲ ਬਲੌਕ ਹੋ ਸਕਦੀ ਹੈ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇੱਕ ਸਭ ਤੋਂ ਪਹਿਲੇ ਨੰਬਰ ਤੇ ਇਹ ਗੱਲ ਆ ਰਹੀ ਹੈ, ਜੇ ਤੁਹਾਡੀ ਮੈਰਿਜ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਚੱਲਦੀ ਹੈ ਤਾਂ ਉਸ ਚੀਜ਼ ਨੂੰ ਬੜਾ ਧਿਆਨ ਨਾਲ ਰੱਖਣਾ ਚਾਹੀਦਾ ਹੈ। ਇਸ ਸਾਲ ਦੇ ਵਿੱਚ ਉਹ ਪ੍ਰੋਬਲਮਾਂ, ਫ੍ਰਿਕਸ਼ਨਸ ਵੱਧ ਸਕਦੀਆਂ ਨੇ ਕੰਨਿਆ ਰਾਸ਼ੀ ਵਾਲਿਆਂ ਲਈ। ਆਪਸ ਦੇ ਵਿੱਚ ਐਡਜਸਟਮੈਂਟ ਦੀ ਲੋੜ ਹੈ। ਉਹ ਰਾਸ਼ੀ ਵਾਲਿਆਂ ਲਈ ਕੁੱਲ ਮਿਲਾ ਕੇ ਟਾਈਮ ਵਧੀਆ। ਜੇ ਆਪਣੀ ਕਿਸਮਤ ਨੂੰ ਐਨਹਾਂਸ ਕਰਨ ਦੇ ਲਈ ਕੁਝ ਪਾਣਾ ਚਾਹਣ ਤਾਂ ਇਹ ਹਰਾ ਪੰਨਾ ਟਰਾਈ ਕਰ ਸਕਦੇ ਨੇ ਔਰ ਉਹਦੇ ਨਾਲ ਸ਼ੁੱਕਰ ਦਾ ਕੋਈ ਓਪਲ ਜਾਂ ਟੋਪਾਜ਼ ਵਗੈਰਾ ਧਾਰਨ ਕੀਤਾ ਜਾ ਸਕਦਾ। ਤੁਲਾ ਰਾਸ਼ੀ ਵਾਲਿਆਂ ਨੂੰ ਹੈਲਥ ਦਾ ਧਿਆਨ ਰੱਖਣ ਦੀ ਲੋੜ ਹੈ। ਸਿਹਤ ਵਾਸਤੇ ਇਹਨਾਂ ਦੇ ਸਟਾਰ ਥੋੜੇ ਵੀਕ ਚੱਲਦੇ ਪਏ ਨੇ ਔਰ ਆਪਣੇ ਮਾਈਂਡ ਨੂੰ ਸਟੇਬਲ ਕਰਨ ਦੀ ਜ਼ਰੂਰਤ ਹੈ। ਓਵਰ ਕੌਨਫੀਡੈਂਸ ਤੇ ਥੋੜਾ ਕੰਟਰੋਲ ਰੱਖਣਾ ਚਾਹੀਦਾ।
ਹੂੰ
ਕਈ ਵਾਰੀ ਓਵਰ ਕੌਨਫੀਡੈਂਸ ਦੇ ਵਿੱਚ ਆਪਣਾ ਨੁਕਸਾਨ ਕਰ ਸਕਦੇ ਨੇ। ਦੇਖੋ, ਜਿਹੜੇ ਵ੍ਰਿਸ਼ਚਿਕ ਰਾਸ਼ੀ ਵਾਲੇ ਨੇ, ਇਹਨਾਂ ਤੇ ਵੀ ਸ਼ਨੀ ਦਾ ਥੋੜਾ ਜਿਹਾ, ਯਾਨੀ ਕਿ ਥੋੜਾ ਸਲੋ ਟਾਈਮ ਚੱਲਦਾ ਪਿਆ।
ਹੂੰ
ਇਹਨਾਂ ਦੇ ਫੋਰਥ ਸੈਟਰਨ ਚੱਲਦਾ। ਫੋਰਥ ਸੈਟਰਨ ਹੋਣ ਕਰਕੇ ਕੰਮ ਡਿਲੇ ਹੁੰਦੇ ਨੇ। ਜੇ ਕੋਈ ਬੰਦਾ ਪ੍ਰਾਪਰਟੀ ਲੈਣੀ ਚਾਹ ਰਿਹਾ ਜਾਂ ਕਨਵੈਂਸ ਲੈਣੀ ਚਾਹ ਰਿਹਾ, ਤਾਂ ਪ੍ਰਾਪਰਟੀ ਜਿਹੜੀ ਹੈਗੀ ਆ, ਡਿਸਪਿਊਟਡ ਪ੍ਰਾਪਰਟੀ ਤੋਂ ਬਚਣਾ ਚਾਹੀਦਾ।
ਹੂੰ ਹੂੰ
ਕਈ ਵਾਰੀ ਕੋਈ ਲੋਨ ਲੈਣਾ ਹੋਵੇ, ਉਹਦੇ ਵਿੱਚ ਡਿਲੇ ਹੋ ਸਕਦਾ।
ਜੁਪੀਟਰ ਦੀ ਇੱਕ ਪੋਜੀਸ਼ਨ ਚੇਂਜ ਹੋ ਰਹੀ ਹੈ, ਰੈਟਰੋ ਚੱਲ ਰਿਹਾ ਸੀ, ਯਾਨੀ ਕਿ ਪੁੱਠਾ ਚੱਲ ਰਿਹਾ ਸੀ ਬ੍ਰਹਸਪਤੀ, ਅੱਜ ਉਹਨੇ ਮਾਰਗੀ ਹੋ ਜਾਣਾ, ਯਾਨੀ ਕਿ ਡਾਇਰੈਕਟ ਵੇ 'ਚ ਚੱਲਣਾ ਸ਼ੁਰੂ ਕਰਨਾ। ਜਦੋਂ ਇਹ ਡਾਇਰੈਕਟ ਵੇ ਦੇ ਵਿੱਚ ਚੱਲੇਗਾ ਤਾਂ ਧਨੂ ਰਾਸ਼ੀ ਵਾਲਿਆਂ ਦੀਆਂ ਕਈ ਜਿਹੜੀਆਂ ਪ੍ਰੋਬਲਮਸ ਪਿਛਲੇ 5-7 ਮਹੀਨਿਆਂ ਤੋਂ ਚੱਲੀਆਂ ਆ ਰਹੀਆਂ ਜਾਂ 4-5 ਮਹੀਨੇ ਤੋਂ ਚੱਲੀਆਂ ਆ ਰਹੀਆਂ, ਉਹ ਡਿਸਅਪੀਅਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਕੈਪਰੀਕੌਰਨ ਰਾਸ਼ੀ ਤੇ ਸ਼ਨੀ ਦੀ ਸਾਢੇ ਸਤੀ ਪਿਛਲੇ 5 ਸਾਲ ਤੋਂ ਚੱਲ ਰਹੀ ਹੈ। ਜਿਹੜੇ ਵੀ ਲੋਕ ਤੁਹਾਡੇ ਦਰਸ਼ਕ ਸੁਣ ਰਹੇ ਹੋਣਗੇ, ਉਹਨਾਂ ਦਾ ਇਹ ਪ੍ਰੈਕਟੀਕਲ ਹੋਏਗਾ, ਪਿਛਲੇ 5 ਸਾਲ ਦੇ ਵਿੱਚ ਇਹਨਾਂ ਨੇ ਬੜੀਆਂ ਪ੍ਰੋਬਲਮਸ ਦੇਖੀਆਂ ਹੋਣਗੀਆਂ। ਕੁੰਭ ਰਾਸ਼ੀ ਤੇ ਵੀ ਸ਼ਨੀ ਦਾ ਪੀਕ ਟਾਈਮ ਚੱਲਦਾ ਪਿਆ, ਸ਼ਨੀ ਦੇ ਸਾਢੇ ਸਤੀ ਦਾ। ਇਹਨਾਂ ਦੇ ਤਕਰੀਬਨ 3.5 ਸਾਲ ਹੋ ਗਏ ਸਾਢੇ ਸਤੀ ਚੱਲਦੀ ਨੂੰ ਔਰ 3.5 ਸਾਲ ਹੀ ਹਜੇ ਹੋਰ ਪਏ ਨੇ। ਇਸ ਟਾਈਮ ਯਾਨੀ ਕਿ ਸਾਢੇ ਸਤੀ ਦਾ ਸਭ ਤੋਂ ਜ਼ਿਆਦਾ ਇਫੈਕਟ ਐਕੁਏਰੀਅਸ ਦੇ ਉੱਤੇ ਕੁੰਭ ਰਾਸ਼ੀ ਤੇ ਹੀ ਚੱਲਦਾ ਪਿਆ। ਦੇਖੋ, ਮੀਨ ਰਾਸ਼ੀ ਤੇ ਹਜੇ ਫਸਟ ਪਾਰਟ ਚੱਲਦਾ ਸਾਢੇ ਸਤੀ ਦਾ। ਇਹਨਾਂ ਤੇ ਸਾਢੇ ਸਤੀ ਸ਼ੁਰੂ ਹੋਈ ਨੂੰ ਹਜੇ 1 ਸਾਲ ਹੋਇਆ, 1.5 ਸਾਲ ਹੋਇਆ। ਇਹਨਾਂ ਦੇ ਥੋੜੀਆਂ ਥੋੜੀਆਂ ਟੈਨਸ਼ਨਾਂ ਵਧਣੀਆਂ ਸ਼ੁਰੂ ਹੁੰਦੀਆਂ, ਇਸ ਕਰਕੇ ਲੋਨ ਕੰਟਰੋਲ 'ਚ ਰੱਖਣੇ ਚਾਹੀਦੇ ਨੇ। ਕੋਈ ਬਹੁਤ ਵੱਡੀ ਪਲਾਨਿੰਗ ਕਰਦੇ ਨੇ ਤਾਂ ਉਹਨੂੰ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਸੋਚ ਸਮਝ ਕੇ ਕੋਈ ਸਟੈਪ ਚੱਕਣ ਵੀ ਕਿਤੇ ਆਪਾਂ ਆਪਣਾ ਫਾਈਨੈਂਸ਼ੀਅਲ ਸਿਸਟਮ ਵਿਗਾੜ ਕੇ ਨਾ ਬੈਠ ਜਾਈਏ। ਤੇ ਆਪਣੇ ਜਿਹੜੇ ਰਿਲੇਸ਼ਨ ਨੇ ਪੇਰੈਂਟਸ ਨਾਲ ਜਾਂ ਲੋਕਾਂ ਦੇ ਨਾਲ, ਤੁਹਾਡੇ ਰਿਲੇਸ਼ਨ ਵਧੀਆ ਹੋਣੇ ਚਾਹੀਦੇ ਨੇ। ਜੇ ਉਹਨਾਂ ਨਾਲ ਰਿਲੇਸ਼ਨ ਵਧੀਆ ਨੇ, ਜਿੰਨੇ ਮਰਜ਼ੀ ਦਾਨ ਪੁੰਨ ਕਰ ਲਓ, ਮਾਂ ਪਿਓ ਦੀ ਸੇਵਾ ਹੀ ਨਹੀਂ ਕਰਦੇ ਤੁਸੀਂ, ਲੱਖ ਤੁਸੀਂ ਛਬੀਲਾਂ ਭੰਡਾਰੇ ਜਾਂ ਤੁਸੀਂ ਜਿੱਥੇ ਮਰਜ਼ੀ ਲਾ ਲਓ, ਤੁਸੀਂ ਆਪਣੀ ਜਿਹੜੀ ਡਿਊਟੀ ਰੱਬ ਨੇ ਲਾਈ ਆ ਉਹ ਪੂਰੀ ਨਹੀਂ ਕਰਦੇ, ਤਾਂ ਤੁਹਾਨੂੰ ਕਿਸੇ ਦਾਨ ਪੁੰਨ ਦਾ ਕੋਈ ਫਲ ਨਹੀਂ ਮਿਲਣਾ ਹੈਗਾ, ਕਿਉਂਕਿ ਤੁਹਾਨੂੰ ਬਦਦੁਆਵਾਂ ਮਿਲ ਰਹੀਆਂ ਨੇ।
ਕਈ ਲੋਕ ਐਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਦੇ ਮਾਂ ਪਿਓ ਹੀ ਹੈ ਨਹੀਂ ਜਾਂ ਫੈਮਿਲੀ ਹੈ ਨਹੀਂ।
ਦੇਖੋ, ਉਹ ਵੀ ਪਿਛਲੀ ਕਰਮ ਥਿਊਰੀ ਹੈ। ਹੁਣ ਸਪੋਜ਼ ਕਰੋ ਇੱਕ ਬੱਚਾ ਜਿਹੜਾ ਨਸ਼ੇੜੀ ਹੈ, ਇੱਕ ਬੱਚਾ ਨਸ਼ੇੜੀ ਹੈ, ਉਹ ਘਰ ਦੇ ਭਾਂਡੇ ਵੇਚੀ ਜਾਂਦਾ, ਮਾਂ ਪਿਓ ਨੂੰ ਹਮੇਸ਼ਾ ਬਦਦੁਆਵਾਂ ਦਿੰਦੇ ਨੇ ਵੀ ਇਹ ਸਾਡੇ ਘਰੇ ਕਿੱਥੋਂ ਪੈਦਾ ਹੋ ਗਿਆ। ਕੀ ਉਹ ਬੱਚੇ ਦਾ ਜਦੋਂ ਅਗਲਾ ਜਨਮ ਹੋਊਗਾ, ਉਹਨੂੰ ਮਾਂ ਪਿਓ ਦਾ ਸੁੱਖ ਮਿਲੂਗਾ ਜਿਹਨੇ ਹੁਣ ਆਪਦੇ ਮਾਂ ਪਿਓ ਨੂੰ ਨਹੀਂ ਦਿੱਤਾ? ਇਹੀ ਥਿਊਰੀ ਆ ਗਈ ਨਾ।
ਚਲੋ
ਜੋ ਦੇ ਰਹੇ ਹੋ ਸ੍ਰਿਸ਼ਟੀ ਨੂੰ ਉਹੀ ਵਾਪਸ ਆ ਰਿਹਾ।
ਚਲੋ 2024 ਦੀਆਂ ਪ੍ਰੈਡਿਕਸ਼ਨਸ ਕਰੋ, ਬਟ ਇੱਕ ਕੰਡੀਸ਼ਨ ਆਪਾਂ ਇਹ ਲਗਾ ਦਿੰਦੇ ਹਾਂ ਕਿ ਇਹ ਪ੍ਰੈਡਿਕਸ਼ਨ ਸਿਰਫ ਉਹਨਾਂ ਲੋਕਾਂ ਲਈ ਜਿਹੜੇ ਮਿਹਨਤ ਦੇ ਉੱਤੇ ਵਿਸ਼ਵਾਸ ਔਰ ਕਰਮ ਦੇ ਉੱਤੇ ਵਿਸ਼ਵਾਸ।
ਜਿਹੜੇ ਮਿਹਨਤ ਕਰਦੇ ਨੇ ਵਿਹਲੇ ਬੰਦੇ ਲਈ ਕੋਈ ਵੀ ਸ਼ਾਸਤਰ ਨਹੀਂ ਹੈ।
ਹਾਂ, ਉਹਨਾਂ ਲੋਕਾਂ ਦੇ ਲਈ ਪ੍ਰੈਡਿਕਸ਼ਨ ਕਰ ਦਿਓ ਕਿ
ਵਿਹਲੇ ਬੰਦੇ ਤੁਸੀਂ ਇੱਕ ਚੀਜ਼ ਦੇਖੋ, ਇੱਕ ਕਲਾਸ ਦੇ ਵਿੱਚ 60 ਬੱਚੇ ਪੜ੍ਹਦੇ ਨੇ, ਉਹਦੇ ਵਿੱਚੋਂ ਇੱਕ ਬੱਚਾ ਮੈਰਿਟ ਤੇ ਆਂਦਾ, ਇੱਕ ਬੱਚਾ ਫੇਲ ਵੀ ਹੁੰਦਾ। ਪੜ੍ਹਾਉਣ ਵਾਲਾ ਤਾਂ ਉਹੀ ਹੈ ਨਾ।
ਸੇਮ ਹੈ।
ਪੜ੍ਹਾਉਣ ਵਾਲਾ ਸੇਮ ਹੈ। ਇੱਕ ਬੱਚਾ ਜਿਹੜਾ ਮੈਰਿਟ ਤੇ ਆ ਗਿਆ, ਉਹਨੂੰ ਕੋਈ ਸਪੈਸ਼ਲ ਘੋਲ ਕੇ ਤਾਂ ਨਹੀਂ ਪੜ੍ਹਾਤਾ। ਜਿਹੜਾ ਫੇਲ ਹੁੰਦਾ ਪਿਆ, ਉਹ ਜਿਹੜਾ ਫੇਲ ਹੁੰਦਾ ਉਹਨੇ ਮਿਹਨਤ ਹੀ ਨਹੀਂ ਕੀਤੀ, ਔਰ ਉਸੇ ਟੀਚਰ ਦਾ ਪੜ੍ਹਾਇਆ ਬੱਚਾ ਮੈਰਿਟ ਤੇ ਆਉਂਦਾ, ਅਖਬਾਰਾਂ 'ਚ ਨਾਮ ਆਉਂਦਾ, ਪੇਰੈਂਟਸ ਵੀ ਖੁਸ਼ ਹੁੰਦੇ ਨੇ। ਗੱਲ ਤਾਂ ਕਰਮਾਂ ਤੇ ਹੈ, ਜੇ ਤੁਸੀਂ ਮਿਹਨਤ ਨਹੀਂ ਕਰਨੀ ਤਾਂ ਕੋਈ ਗ੍ਰਹਿ ਤੁਹਾਡਾ ਕੁਝ ਨਹੀਂ ਕਰ ਸਕਦਾ।
ਠੀਕ ਹੈ।
ਇਹ ਬਿਲਕੁਲ ਲੌਜੀਕਲ ਗੱਲ ਹੈ।
ਮਤਲਬ ਜਿਹੜੇ ਮਿਹਨਤੀ ਲੋਕ ਨੇ, ਜਿਹੜੇ ਕਰਮ ਕਰਨ ਵਾਲੇ ਲੋਕ ਨੇ, ਜਿਹੜੀਆਂ ਜਿਹੜੀਆਂ ਰਾਸ਼ੀਆਂ ਦੇ ਮੁਤਾਬਕ 2024 ਚ ਉਹਨਾਂ ਨੂੰ ਕੀ ਇਫੈਕਟ ਮਿਲੂਗਾ? ਪਹਿਲਾਂ ਆਪਾਂ ਮੇਸ਼ ਰਾਸ਼ੀ ਤੋਂ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ, ਦੇਖੋ ਜਿਹੜੀ ਮੇਸ਼ ਰਾਸ਼ੀ ਹੈਗੀ ਹੈ, ਮੇਸ਼ ਰਾਸ਼ੀ ਪਹਿਲੇ ਨੰਬਰ ਤੇ ਗੱਲ ਕਰੀਏ, ਮੇਸ਼ ਰਾਸ਼ੀ ਵਾਲਿਆਂ ਦਾ ਇਹ ਜਿਹੜਾ ਸਾਲ ਹੈ ਵਧੀਆ ਰਹੂਗਾ। ਜੇ ਕਿਸੇ ਦੀ ਮੈਰਿਜ ਨਹੀਂ ਹੋਈ ਤਾਂ ਅਪ੍ਰੈਲ ਮਈ ਤੱਕ ਉਹਦੇ ਮੈਰਿਜ ਦੇ ਜਾਂ ਰਿਸ਼ਤੇ ਦੇ ਯੋਗ ਚੱਲਦੇ ਪਏ ਨੇ। ਜਿਹੜੇ ਸਟੂਡੈਂਟਸ ਨੇ ਉਹਨਾਂ ਦਾ ਐਜੂਕੇਸ਼ਨ ਦੇ ਲਈ ਟਾਈਮ ਵਧੀਆ ਚੱਲਦਾ।
ਜਿੰਨੀ ਮਿਹਨਤ ਕਰਨਗੇ ਉਹਦਾ ਰਿਜ਼ਲਟ ਮਿਲੂਗਾ, ਜਿੰਨੀ ਮਿਹਨਤ ਕਰਨਗੇ। ਔਰ ਜੇ ਕਿਸੇ ਦੇ ਸੰਤਾਨ ਨਹੀਂ ਹੋਈ ਤਾਂ ਕੰਸੈਪਸ਼ਨ ਦੇ ਯੋਗ ਚੱਲਦੇ ਨੇ ਸਾਲ ਦੇ ਅੱਧ ਤੱਕ, ਤਕਰੀਬਨ ਜੂਨ ਤੱਕ ਕੰਸੈਪਸ਼ਨ ਦੇ ਯੋਗ ਚੱਲਦੇ ਨੇ। ਕੋਈ ਪ੍ਰਾਪਰਟੀ ਦੇ ਨਾਲ ਰਿਲੇਟਡ ਕੋਈ ਡੀਲ ਕਰਨਾ ਚਾਹੁੰਦੇ ਨੇ ਤਾਂ ਉਹਦੇ ਵੀ ਯੋਗ ਹੈਗੇ ਨੇ, ਪਰ ਖਰਚੇ ਥੋੜੇ ਜ਼ਿਆਦਾ ਰਹਿਣਗੇ, ਉਹਨਾਂ ਤੇ ਕੰਟਰੋਲ ਕਰਨ ਦੀ ਲੋੜ ਹੈ। ਔਰ ਜਿਹੜੇ ਉਪਾਅ ਹੈਗੇ ਨੇ, ਕਦੇ ਕਦਾਈ ਉਹ ਸ਼ਨੀਵਾਰ ਵਾਲੇ ਦਿਨ ਸਤਨਾਜਾ ਪੰਛੀਆਂ ਜਾਂ ਕੀੜਿਆਂ ਨੂੰ ਪਾ ਸਕਦੇ ਨੇ, ਜਾਂ ਸਾਬਤ ਮਾਂਹ ਤੇ ਸਾਬਤ ਮੂੰਗੀ ਦੀ ਦਾਲ ਧਾਰਮਿਕ ਸਥਾਨ ਤੇ ਦਾਨ ਕਰ ਸਕਦੇ ਨੇ, ਲੰਗਰ ਦੇ ਵਿੱਚ ਦੇ ਸਕਦੇ ਨੇ। ਜੇ ਜੈਮਸਟੋਨ ਦੀ ਗੱਲ ਕਰੀਏ ਤਾਂ ਸਟੂਡੈਂਟਸ ਦੇ ਲਈ ਮਾਣਿਕ ਤੇ ਪੁਖਰਾਜ ਪਾਇਆ ਜਾ ਸਕਦਾ ਹੈ। ਔਰ ਜਿਹੜੇ ਬਿਜ਼ਨਸ ਦੇ ਵਿੱਚ ਹੈਗੇ ਨੇ, ਉਹ ਮੂੰਗਾ ਤੇ ਜਿਹੜਾ ਹੈਗਾ ਆਪਣਾ ਪੁਖਰਾਜ ਪਾ ਸਕਦੇ ਨੇ। ਜੇ ਕਿਸੇ ਦੇ ਹੈਲਥ ਇਸ਼ੂਜ਼ ਨੇ, ਉਹ ਮੂੰਗਾ ਜ਼ਰੂਰ ਪਾ ਸਕਦੇ ਨੇ, ਇਹਨਾਂ ਦੇ ਨਾਲ ਫਰਕ ਪੈਂਦਾ। ਬਾਕੀ ਜਿਹੜੇ ਤੁਹਾਡੇ ਕੋਈ ਬਿਜ਼ਨਸ ਦੇ ਵਿੱਚ ਜਾਂ ਕੋਈ ਤੁਹਾਡੇ ਕੋਈ ਫਰਕ ਪੈਂਦਾ ਤਾਂ ਤੁਸੀਂ ਉਹਨੂੰ ਵਸਤੂ ਦੇ ਨਾਲ ਰਿਲੇਟ ਵੀ ਕਰ ਸਕਦੇ ਹੋ। ਕਈ ਵਾਰੀ ਇਹ ਹੁੰਦਾ, ਆਪਣੇ ਕੋਲੇ ਸਭ ਕੁਝ ਹੁੰਦਾ ਘਰ ਦੇ ਵਿੱਚ, ਪਰ ਘਰ ਦੇ ਮੈਂਬਰਾਂ ਦੀ ਆਪਸ 'ਚ ਨਹੀਂ ਬਣਦੀ। ਇੱਕ ਸਾਈਕਲ ਤੇ ਜਾ ਰਹੇ ਬੰਦੇ ਦੀ ਵਾਈਫ ਹੋ ਸਕਦਾ ਖੁਸ਼ ਹੋਵੇ ਔਰ ਇੱਕ ਕਰੋੜਪਤੀ ਦੇ ਕਰੋੜ ਰੁਪਏ ਦੀ ਕਾਰ ਵਾਲੇ ਦੇ ਨਾਲ ਬੈਠੀ ਉਹਦੀ ਵਾਈਫ ਉਹਦੀ ਖੁਸ਼ ਨਾ ਹੋਵੇ, ਹਾਂ, ਲੜ ਰਹੇ ਹੋਣ, ਉਹ ਐਲੀਮੈਂਟ ਸੈੱਟ ਨਹੀਂ ਹੁੰਦੇ ਉੱਥੇ, ਵਸਤੂ ਵੀ ਬੜਾ ਮੈਟਰ ਕਰਦਾ।
ਲੜ ਰਹੇ ਹੋਣ। ਚਲੋ।
ਤੇ ਇਹ ਚੀਜ਼ਾਂ ਸਾਰੀਆਂ ਨੇ। ਕੁੱਲ ਮਿਲਾ ਕੇ ਮੇਖ ਰਾਸ਼ੀ ਦਾ ਇਸ ਜਿਹੜਾ ਸਾਲ ਆ ਵਧੀਆ ਰਹੂਗਾ।
ਠੀਕ ਹੈ।
ਬਾਕੀ ਪਰਮਾਤਮਾ ਦਾ ਨਾਮ ਰੋਜ਼ ਲਓ, 24 ਘੰਟਿਆਂ ਦੇ ਵਿੱਚੋਂ ਘੱਟੋ ਘੱਟ 15-20 ਮਿੰਟ, ਅੱਧਾ ਘੰਟਾ ਜ਼ਰੂਰ ਕੱਢੋ, ਚਾਹੇ ਰਾਤ ਨੂੰ ਸੌਣ ਲੱਗੇ ਕਰੋ, ਤਾਂ ਤੁਹਾਡੇ ਜਾਣੀ ਕਿ ਜਿਹੜੇ ਮਾੜੇ ਕਰਮ ਨੇ ਉਹ ਵੀ ਚੰਗੇ ਹੋਣਗੇ। ਥੋੜਾ ਬਹੁਤਾ ਦਾਨ ਕਰਦੇ ਰਹੋ, ਠੀਕ ਰਹੂਗਾ ਟਾਈਮ।
ਮਤਲਬ ਏਰੀਜ਼ ਤੇ ਮੇਖ ਰਾਸ਼ੀ ਲਈ ਇਹ ਸਾਲ ਠੀਕ ਹੈ।
ਹਾਂ, ਅਰੀਜ਼ ਮੇਖ ਰਾਸ਼ੀ ਲਈ ਇਹ ਸਾਲ ਵਧੀਆ ਰਹੂਗਾ।
ਤੇ ਵ੍ਰਿਸ਼ਭ ਟੌਰਸ ਲਈ ਜੇ ਆਪਾਂ ਗੱਲ ਕਰੀਏ, ਵ੍ਰਿਸ਼ਭ ਰਾਸ਼ੀ ਲਈ ਕਿੱਦਾਂ ਦਾ ਰਹੂਗਾ ਸਾਲ 2024?
ਦੇਖੋ, ਜਿਹੜੀ ਟੌਰਸ ਰਾਸ਼ੀ ਹੈ, ਟੌਰਸ ਰਾਸ਼ੀ ਦੇ ਜਿਹੜੇ ਲੋਕ ਹੈਗੇ ਨੇ, ਇਹਨਾਂ ਦਾ ਜਿਹੜਾ ਮੈਰਿਜ ਦਾ ਯੋਗ ਹੈ, ਜੇ ਮੰਨ ਲਓ ਮੈਰਿਜ ਨਹੀਂ ਹੋਈ ਕਿਸੇ ਦੀ, ਤਾਂ ਉਹ ਸਾਲ ਦੇ ਜਿਹੜਾ ਸੈਕੰਡ ਹਾਫ ਆ ਉਹਦੇ ਵਿੱਚ ਮੈਰਿਜ ਦੇ ਯੋਗ ਨੇ ਇਹਨਾਂ ਦੇ। ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਐਕਸਟਰਾ ਮਿਹਨਤ ਕਰਨ ਦੀ ਲੋੜ ਹੈ। ਜੇ ਆਪਾਂ ਆਪਣਾ 100% ਜਾਣੀ ਕਿ ਐਫਰਟਸ ਕਰਦੇ ਹਾਂ ਤਾਂ ਉਹਦੇ ਰਿਜ਼ਲਟ ਥੋੜੇ ਘੱਟ ਮਿਲਣਗੇ। ਇਸ ਕਰਕੇ ਓਵਰ ਕੌਨਫੀਡੈਂਸ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਤੇ ਜੇ ਕੋਈ ਪ੍ਰਾਪਰਟੀ ਲੈਣਾ ਚਾਹੁੰਦਾ ਤਾਂ ਨਵੇਂ ਮਕਾਨ ਬਣਨ ਦੇ ਯੋਗ ਨੇ। ਤੇ ਇਸ ਤੋਂ ਇਲਾਵਾ ਜੇ ਆਪਾਂ ਮੰਨ ਲਓ ਕੋਈ ਵਿਦੇਸ਼ ਜਾਣਾ ਚਾਹੇ ਤਾਂ ਐਜੂਕੇਸ਼ਨ ਬੇਸ ਤੇ ਜਾਂ ਕਿਸੇ ਵੀ ਬੇਸ ਤੇ ਉਹ ਟਰਾਈ ਕਰ ਸਕਦਾ ਹੈ, ਤੇ ਉਹਦੇ ਲਈ ਵੀ ਇਹ ਸਾਲ ਤਕਰੀਬਨ ਵਧੀਆ ਰਹੂਗਾ। ਇਨਕਮ ਦੇ ਲਈ ਵੀ ਤਕਰੀਬਨ ਇਹ ਸਾਲ ਵਧੀਆ ਹੈ। ਸਟੂਡੈਂਟਸ ਲਈ ਥੋੜਾ ਵੀਕ ਹੈਗਾ। ਜੇ ਆਪਾਂ ਕੋਈ ਉਪਾਅ ਕਰਨੇ ਹੋਣ ਤਾਂ ਮੰਗਲਵਾਰ ਨੂੰ ਆਟਾ ਗੁੜ ਧਾਰਮਿਕ ਸਥਾਨ ਤੇ ਦੇ ਸਕਦੇ ਹਾਂ। ਆਟਾ ਗੁੜ ਧਾਰਮਿਕ ਸਥਾਨ ਤੇ ਦੇ ਸਕਦੇ ਹਾਂ। ਕੁੱਤੇ ਨੂੰ ਰੋਟੀ ਬਿਸਕਟ ਕਦੇ ਪਾ ਸਕਦੇ ਹੋ ਮੰਗਲਵਾਰ ਦੇ ਦਿਨ, ਤਾਂ ਤੁਹਾਡੇ ਲਈ ਸ਼ੁਭ ਹੋਊਗਾ। ਜੇ ਜੈਮਸਟੋਨ ਦੀ ਗੱਲ ਕਰੀਏ, ਨੀਲਮ ਤੇ ਹਰਾ ਪੰਨਾ ਪਾਇਆ ਜਾਣਾ ਇਹਨਾਂ ਲਈ, ਇਹਨਾਂ ਦੇ ਲੱਕ ਫੈਕਟਰ ਨੂੰ ਥੋੜਾ ਐਨਹਾਂਸ ਕਰੂਗਾ। ਤੇ ਕੁੱਲ ਮਿਲਾ ਕੇ ਬ੍ਰਿਖ ਰਾਸ਼ੀ ਵਾਲਿਆਂ ਲਈ ਵੀ ਇਹ ਸਾਲ ਜਿਹੜਾ ਹੈਗਾ ਤਕਰੀਬਨ ਠੀਕ ਰਹੂਗਾ ਸਟੂਡੈਂਟਸ ਤੋਂ ਇਲਾਵਾ। ਬਾਕੀ ਪ੍ਰੋਫੈਸ਼ਨਲ ਲਈ, ਜੌਬ ਵਾਲਿਆਂ ਲਈ ਇਹ ਸਾਲ ਵਧੀਆ ਜਾਊਗਾ।
ਮਤਲਬ ਸਟੂਡੈਂਟਸ ਨੂੰ ਥੋੜੀ ਮਿਹਨਤ ਜ਼ਿਆਦਾ ਕਰਨ ਦੀ
ਜ਼ਿਆਦਾ ਮਿਹਨਤ ਦੀ ਲੋੜ ਹੈ। ਕੁਛ ਪਲੈਨਟਸ ਦੇ ਇਫੈਕਟਸ ਹੁੰਦੇ ਨੇ, ਉਹਦੇ ਕਰਕੇ ਇਹ ਚੀਜ਼ ਹੁੰਦੀ ਹੈ। ਪਲੈਨਟ ਦੀ ਪਲੇਸਮੈਂਟ, ਗੋਚਰ ਜਿਹੜਾ ਟ੍ਰਾਂਜ਼ਿਟ ਚੱਲਦਾ ਹੈ।
ਤੇ ਆਪਾਂ ਤੀਜੀ ਰਾਸ਼ੀ ਜਮਾਇਨੀ ਦੀ ਗੱਲ ਕਰ ਲਈਏ, ਮਿਥੁਨ ਰਾਸ਼ੀ ਹੈ ਜਿਹੜੀ।
ਮਿਥੁਨ ਰਾਸ਼ੀ ਦੀ, ਹਾਂਜੀ।
ਹਾਂਜੀ, ਤੇ ਉਹਨਾਂ ਦੇ ਲਈ ਕਿੱਦਾਂ ਦਾ ਰਹੂਗਾ ਇਹ ਸਾਲ?
ਦੇਖੋ, ਮਿਥੁਨ ਰਾਸ਼ੀ ਵਾਲੇ ਜਿਹੜੇ ਹੈਗੇ ਨੇ, ਇਹਨਾਂ ਨੂੰ ਹੈਲਥ ਦਾ ਧਿਆਨ ਰੱਖਣ ਦੀ ਲੋੜ ਹੈ। ਜੇ ਸਿਹਤ ਰਿਲੇਟਡ ਕੋਈ ਪ੍ਰੋਬਲਮਸ ਹੈਗੀਆਂ, ਜਿਹੜੇ ਲੋਕ 50 ਪਲੱਸ ਵਾਲੇ ਹੈਗੇ ਨੇ ਜਾਂ 60 ਪਲੱਸ ਵਾਲੇ ਹੈਗੇ ਨੇ, ਉਹਨਾਂ ਨੂੰ ਆਪਣੇ ਰੂਟੀਨ ਡਾਇਗਨੋਸ ਵਗੈਰਾ ਕਰਵਾਉਂਦੇ ਰਹਿਣੇ ਚਾਹੀਦੇ ਨੇ। ਤੇ ਬਿਜ਼ਨਸ ਦੇ ਵਿੱਚ ਵੀ ਕਈ ਵਾਰੀ ਕੋਈ ਚੇਂਜਸ ਪੋਸੀਬਲ ਹੈਗੀਆਂ, ਜਾਂ ਕਿਸੇ ਦੀ ਜੌਬ ਚੱਲ ਰਹੀ ਹੈ, ਜੌਬ ਚੇਂਜਿੰਗ ਪੋਸੀਬਲ ਆ 2024 ਦੇ ਵਿੱਚ। ਤੇ ਕਈ ਵਾਰੀ 10-15 ਸਾਲ ਪੁਰਾਣੀ ਚੱਲਦੀ ਜੌਬ ਵੀ ਚੇਂਜ ਪੋਸੀਬਲ ਹੈਗੀ ਹੈ, ਕੋਈ ਨਾ ਕੋਈ ਦਿੱਕਤ ਆ ਸਕਦੀ ਹੈ, ਪਰ ਓਵਰਆਲ ਉਹਦਾ ਜਿਹੜਾ ਰਿਜ਼ਲਟ ਆ, ਅੱਗੇ ਬੈਟਰ ਜੌਬ ਮਿਲੂਗੀ, ਠੀਕ ਰਹੂਗਾ। ਤੇ ਜੇ ਆਪਾਂ ਕਿਸਮਤ ਨੂੰ ਐਨਹਾਂਸ ਕਰਨ ਲਈ ਜਾਂ ਆਪਾਂ ਕਹੀਏ ਸਿਹਤ ਵਾਸਤੇ ਹਰਾ ਪੰਨਾ, ਨੀਲਮ ਪਾਣਾ ਜਾਂ ਸ਼ੁੱਕਰ ਦਾ ਸਟੋਨ ਪਾਣਾ ਇਹਨਾਂ ਲਈ ਵਧੀਆ ਰਹੂਗਾ। ਤੇ ਜੇ ਉਪਾਅ ਦੀ ਗੱਲ ਕਰੀਏ ਸਿਹਤ ਵਾਸਤੇ ਜਾਂ ਹੋਰ ਸਾਰੇ ਕੰਮਾਂ ਦੇ ਲਈ, ਤਾਂ ਇਹ ਵੀ ਮੰਗਲਵਾਰ ਵਾਲੇ ਦਿਨ ਆਟਾ ਗੁੜ ਦਾਨ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਇਹ ਸ਼ਨੀਵਾਰ ਵਾਲੇ ਦਿਨ ਜਿਹੜਾ ਹੈਗਾ ਸਤਨਾਜਾ ਪੰਛੀਆਂ ਜਾਂ ਕੀੜਿਆਂ ਨੂੰ ਪਾ ਸਕਦੇ ਨੇ ਔਰ ਡੇਲੀ ਪਾਠ ਮੈਡੀਟੇਸ਼ਨ ਕਰਦੇ ਰਹਿਣ। ਰੈੱਡ ਕਲਰ ਥੋੜਾ ਘੱਟ ਯੂਜ਼ ਕਰਨ, ਕਿਉਂਕਿ ਉਹਦੇ ਨਾਲ ਇਹਨਾਂ ਦੇ ਹੈਲਥ ਇਸ਼ੂਜ਼ ਵੱਧ ਸਕਦੇ ਨੇ।
ਠੀਕ ਹੈ। ਤੇ ਚੌਥੀ ਰਾਸ਼ੀ ਕਰਕ ਦੇ ਲਈ, ਕਰਕ ਕੈਂਸਰ ਰਾਸ਼ੀ ਦੇ ਲਈ ਕਿਵੇਂ ਰਹੂਗਾ 2024?
ਦੇਖੋ, ਜਿਹੜੀ ਕਰਕ ਰਾਸ਼ੀ ਹੈਗੀ ਹੈ, ਕਰਕ ਰਾਸ਼ੀ ਦੇ ਲਈ ਜਿਹੜਾ ਟਾਈਮ ਹੈਗਾ ਥੋੜਾ ਪਰੇਸ਼ਾਨੀਆਂ ਵਾਲਾ ਹੈਗਾ। ਇੱਕ ਇਹਨਾਂ ਤੇ ਸ਼ਨੀ ਦਾ ਥੋੜਾ ਇਫੈਕਟ ਚੱਲ ਰਿਹਾ ਕਰਕ ਰਾਸ਼ੀ ਦੇ ਉੱਤੇ, ਕੰਮ ਥੋੜੇ ਡਿਲੇ ਹੋ ਸਕਦੇ ਨੇ, ਥੋੜਾ ਮੈਂਟਲ ਸਟ੍ਰੈਸ ਰਹਿ ਸਕਦਾ ਇਹਨਾਂ ਦੇ ਉੱਤੇ। ਤੇ ਜੇ ਕੋਈ ਵੀ ਕੰਮ ਕਰਦੇ ਨੇ, ਉਹਦੇ ਵਿੱਚ ਰਿਜ਼ਲਟ ਥੋੜਾ ਪਰਸੈਂਟੇਜ ਘੱਟ ਰਹੂਗੀ, ਇਸ ਕਰਕੇ ਇਹਨਾਂ ਨੂੰ ਟੈਨਸ਼ਨ ਰਹੂਗੀ। ਤੇ ਜਿਹੜੇ ਸਟੂਡੈਂਟਸ ਹੈਗੇ ਨੇ, ਉਹਨਾਂ ਲਈ ਫਿਰ ਵੀ ਟਾਈਮ ਠੀਕ ਚੱਲ ਰਿਹਾ, ਉਹਨਾਂ ਨੂੰ ਆਪਣਾ ਜਿਹੜਾ ਮਿਹਨਤ ਕਰਨਗੇ ਉਹਦਾ ਰਿਜ਼ਲਟ ਠੀਕ ਮਿਲੂਗਾ। ਜੇ ਆਪਾਂ ਕੋਈ ਪ੍ਰਾਪਰਟੀ ਬਾਈ ਕਰਦੇ ਹਾਂ ਤਾਂ ਉਹਦੇ ਪੇਪਰ ਬਿਲਕੁਲ ਚੰਗੀ ਤਰ੍ਹਾਂ ਕ੍ਰਾਸ ਚੈੱਕ ਕਰਨੇ ਚਾਹੀਦੇ ਆ ਵੀ ਕੋਈ ਆਪਾਂ ਡਿਸਪਿਊਟਡ ਪ੍ਰਾਪਰਟੀ ਦੇ ਵਿੱਚ ਨਾ ਫਸ ਜਾਈਏ, ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਜੇ ਇਹਨਾਂ ਦੀ ਮੈਰਿਜ ਨਹੀਂ ਹੋਈ ਕਰਕ ਰਾਸ਼ੀ ਵਾਲਿਆਂ ਦੀ, ਤਾਂ ਉਹਦੇ ਯੋਗ ਵੀ ਇਹਨਾਂ ਦੇ ਤਕਰੀਬਨ ਅਪ੍ਰੈਲ ਤੋਂ ਬਾਅਦ ਬਣਨੇ ਸ਼ੁਰੂ ਹੋਣਗੇ, ਮੈਰਿਜ ਹੋ ਸਕਦੀ ਹੈ। ਜੇ ਕਿਸੇ ਦੇ ਸੰਤਾਨ ਨਹੀਂ ਹੈ ਤਾਂ ਕਨਸੈਪਸ਼ਨ ਦੇ ਯੋਗ ਇਹਨਾਂ ਦੇ ਹੈਗੇ ਨੇ, ਕਨਸੈਪਸ਼ਨ ਹੋ ਸਕਦੀ ਹੈ।
ਤੇ ਪੰਜਵੀਂ ਰਾਸ਼ੀ ਸੂਰਿਆ ਦੀ ਰਾਸ਼ੀ ਸਿੰਘ ਦੀ ਗੱਲ ਕਰ ਲਈਏ ਜੀ, ਲੀਓ।
ਸਿੰਘ ਰਾਸ਼ੀ ਵਾਲਿਆਂ ਲਈ ਇਹ ਜਿਹੜਾ ਸਾਲ ਆ, ਦੇਖੋ ਵਧੀਆ ਰਹੂਗਾ। ਇਹਨਾਂ ਦਾ ਜਿਹੜਾ ਪਿਛਲਾ ਸਾਲ ਆ ਉਹ ਵੀ ਤਕਰੀਬਨ ਠੀਕ ਚੱਲ ਰਿਹਾ, ਪਰ ਇੱਕ ਚੀਜ਼ ਦਾ ਬੜਾ ਧਿਆਨ ਰੱਖਣਾ ਚਾਹੀਦਾ, ਜੇ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਰਿਸਕ ਫੈਕਟਰ ਨੂੰ ਥੋੜਾ ਧਿਆਨ ਰੱਖੋ, ਤੁਹਾਡੀ ਪੇਮੈਂਟ ਕਿਸੇ ਵੱਲ ਬਲੌਕ ਹੋ ਸਕਦੀ ਹੈ। ਜਿਹੜੀ ਵਰਕਿੰਗ ਕੈਪੀਟਲ ਆ, ਕਈ ਵਾਰੀ ਆਪਾਂ ਕਿਸੇ ਨੂੰ ਉਧਾਰ ਮਾਲ ਵੇਚਦੇ ਆ ਜਾਂ ਕੁਝ ਕਰਦੇ ਆ, ਤੁਹਾਡੀ ਵਰਕਿੰਗ ਕੈਪੀਟਲ ਬਲੌਕ ਹੋ ਸਕਦੀ ਹੈ, ਕਿਸੇ ਦੋਸਤ ਮਿੱਤਰ ਨੂੰ ਦਿੱਤਾ ਹੋਇਆ ਪੈਸਾ ਬਲੌਕ ਹੋ ਸਕਦਾ ਹੈ। ਇਸ ਚੀਜ਼ ਦਾ ਬੜਾ ਧਿਆਨ ਰੱਖਣ ਦੀ ਲੋੜ ਆ ਸਿੰਘ ਰਾਸ਼ੀ ਵਾਲਿਆਂ ਨੂੰ। ਤੇ ਵੈਸੇ ਜਿਹੜਾ ਬਿਜ਼ਨਸ ਆ ਜਾਂ ਵਿਦੇਸ਼ ਯਾਤਰਾ ਜਾਂ ਸਟੂਡੈਂਟਸ ਲਈ ਇਹ ਸਾਲ ਵਧੀਆ ਰਹੂਗਾ। ਇਹਨਾਂ ਦੇ ਜਿਹੜੇ ਸਟਾਰ ਹੈਗੇ ਨੇ ਤਕਰੀਬਨ ਪਿਛਲੇ ਸਾਲ ਵੀ ਬੈਟਰ ਸੀ। ਇੱਕ ਪੇਮੈਂਟ ਬਲੌਕ ਨੂੰ ਛੱਡ ਕੇ ਸਾਰਾ ਕੁਝ ਵਧੀਆ। ਕਿਸੇ ਗਵਾਂਢੀ ਨਾਲ ਜਾਂ ਕਿਸੇ ਦੋਸਤ ਮਿੱਤਰ ਰਿਸ਼ਤੇ ਦੇ ਕਰੀਬੀ ਰਿਸ਼ਤੇ ਦੇ ਨਾਲ ਮਿਸਅੰਡਰਸਟੈਂਡਿੰਗਸ ਹੋ ਸਕਦੀਆਂ, ਥੋੜਾ ਲੈਂਗੁਏਜ ਤੇ ਕੰਟਰੋਲ ਰੱਖਣਾ ਚਾਹੀਦਾ। ਕਈ ਵਾਰੀ ਹਾਰਡ ਲੈਂਗੁਏਜ ਕਰਕੇ ਚੀਜ਼ਾਂ ਆਪਾਂ ਨੂੰ ਆ ਸਕਦੀਆਂ ਨੇ। ਉਪਾਏ ਕਦੇ-ਕਦੇ ਸ਼ਨੀਵਾਰ ਨੂੰ ਸਾਬਤ ਮਾਂਹ ਦਾਨ ਕੀਤੇ ਜਾ ਸਕਦੇ ਨੇ, ਧਾਰਮਿਕ ਸਥਾਨ ਤੇ ਕਿਤੇ ਲੰਗਰ ਦੇ ਵਿੱਚ ਪਾ ਸਕਦੇ ਨੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਉਪਾਏ ਆਪਣੇ ਸਿਰਫ ਧਾਰਮਿਕ ਸਥਾਨ ਨਾਲ ਰਿਲੇਟਡ ਹੀ ਕਰਨੇ ਚਾਹੀਦੇ ਨੇ। ਉਸ ਤੋਂ ਇਲਾਵਾ ਜੇ ਤੁਸੀਂ ਕੋਈ ਚੁਰਸਤਿਆਂ 'ਚ ਚੀਜ਼ਾਂ ਰੱਖਦੇ ਹੋ ਤਾਂ ਲੋਕਾਂ ਦੀਆਂ ਬਦਦੁਆਵਾਂ ਹੀ ਮਿਲਣੀਆਂ ਨੇ ਤੁਹਾਨੂੰ।
ਤੇ ਜਿਹੜੇ ਜੈਮਸਟੋਨ ਹੈਗੇ ਨੇ, ਇਹ ਜੇ ਕਿਸੇ ਦੀ ਸਿਹਤ ਦੀ ਦਿੱਕਤ ਹੈ ਤਾਂ ਮਾਣਿਕ ਪਾ ਸਕਦੇ ਹੋ। ਸਟੂਡੈਂਟਸ ਦੇ ਲਈ ਪੁਖਰਾਜ ਤੇ ਮੂੰਗਾ ਪਾਣਾ ਬਹੁਤ ਵਧੀਆ ਰਹੇਗਾ। ਤੇ ਬਾਕੀ ਜੇ ਕੋਈ ਘਰ ਦੇ ਵਿੱਚ ਵਾਸਤੂ ਦੀ ਪ੍ਰੋਬਲਮ ਹੈ ਤਾਂ ਉਹਨੂੰ ਜ਼ਰੂਰ ਦੇਖ ਲੈਣਾ ਚਾਹੀਦਾ, ਕਿਉਂਕਿ ਕਈ ਵਾਰੀ 20-30% ਵਾਸਤੂ ਦੇ ਇਫੈਕਟ ਜ਼ਰੂਰ ਹੁੰਦੇ ਨੇ।
ਹੂੰ ਹੂੰ
70-80% ਕਿਸਮਤ ਤੁਹਾਡੀ ਕੰਮ ਕਰਦੀ ਹੈ, ਪਰ 25-30% ਐਲੀਮੈਂਟ ਵਿਗੜੇ ਹੋਣ ਕਰਕੇ ਕਈ ਵਾਰੀ ਉਸ ਚੀਜ਼ ਦੇ ਵੀ ਰਿਜ਼ਲਟ ਤੇ ਫਰਕ ਪੈਂਦਾ ਹੈ।
ਠੀਕ ਹੈ। ਤੇ ਛੇਵੀਂ ਰਾਸ਼ੀ ਜੀ ਹੁਣ ਮੈਨੂੰ ਲੱਗਦਾ ਵਿਰਗੋ ਹੈ।
ਹਾਂਜੀ, ਕੰਨਿਆ।
ਵਿਰਗੋ ਕੰਨਿਆ ਰਾਸ਼ੀ, ਉਹਨਾਂ ਦੇ ਲਈ 2024 ਕਿੱਦਾਂ ਰਹੂਗਾ?
ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇੱਕ ਸਭ ਤੋਂ ਪਹਿਲੇ ਨੰਬਰ ਤੇ ਇਹ ਗੱਲ ਆ ਰਹੀ ਹੈ, ਜੇ ਤੁਹਾਡੀ ਮੈਰਿਜ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਚੱਲਦੀ ਹੈ ਤਾਂ ਉਸ ਚੀਜ਼ ਨੂੰ ਬੜਾ ਧਿਆਨ ਨਾਲ ਰੱਖਣਾ ਚਾਹੀਦਾ ਹੈ। ਇਸ ਸਾਲ ਦੇ ਵਿੱਚ ਉਹ ਪ੍ਰੋਬਲਮਾਂ, ਫ੍ਰਿਕਸ਼ਨਸ ਵੱਧ ਸਕਦੀਆਂ ਨੇ ਕੰਨਿਆ ਰਾਸ਼ੀ ਵਾਲਿਆਂ ਲਈ। ਆਪਸ ਦੇ ਵਿੱਚ ਐਡਜਸਟਮੈਂਟ ਦੀ ਲੋੜ ਹੈ। ਔਰ ਜੇ ਤੁਹਾਡੀ ਕੋਈ ਮੈਰਿਜ ਦੇ ਲਈ ਤੁਸੀਂ ਹਜੇ ਤੁਹਾਡੀ ਮੈਰਿਜ ਨਹੀਂ ਹੋਈ ਤਾਂ ਰਿਸ਼ਤਾ ਬੜਾ ਸੋਚ ਸਮਝ ਕੇ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਤੋਂ ਬਾਅਦ ਕਰਨਾ ਚਾਹੀਦਾ ਹੈ। ਕਈ ਵਾਰੀ ਰਿਸ਼ਤਾ ਜਲਦਬਾਜ਼ੀ 'ਚ ਕੀਤਾ ਬ੍ਰੇਕ ਹੋ ਸਕਦਾ ਹੈ। ਰਿਸ਼ਤਾ ਯਾਨੀ ਕਿ ਚੰਗੀ ਤਰ੍ਹਾਂ ਮੈਚਿੰਗ ਵੀ ਆਪਾਂ ਇਸ ਟੌਪਿਕ ਤੇ ਵੀ ਬੋਲਾਂਗੇ, ਮੈਚਿੰਗ ਵੀ ਅਲੱਗ ਤਰ੍ਹਾਂ ਨਾਲ ਹੁੰਦੀ ਹੈ, ਇਕੱਲੇ ਗੁਣ ਹੀ ਨਹੀਂ ਮਿਲਾਣੇ ਚਾਹੀਦੇ।
ਪਹਿਲਾਂ ਰਾਸ਼ੀ ਦੀ ਗੱਲ
ਹਾਂ, ਜਿਹੜੇ 36 ਗੁਣ ਮਿਲਦੇ ਨੇ, ਮੈਂ ਚਲੋ ਇਸ ਰਾਸ਼ੀ ਦੇ ਵਿੱਚ ਹੀ ਦੱਸ ਰਿਹਾ, 36 ਗੁਣ ਮਿਲਣ ਦੇ ਬਾਵਜੂਦ ਵੀ ਮੈਰਿਜ, ਕਿਸੇ ਦੇ 32 ਮਿਲਦੇ ਨੇ, 28 ਮਿਲਦੇ ਨੇ, ਤਾਂ ਵੀ ਮੈਰਿਜ ਬ੍ਰੇਕ ਹੋ ਜਾਂਦੀ ਹੈ। ਉਹ ਸੌਫਟਵੇਅਰ ਤੁਹਾਡੇ ਕੋਲੇ ਮੋਬਾਈਲਾਂ 'ਚ ਵੀ ਹੈਗੇ ਨੇ, ਘਰਾਂ 'ਚ ਕੰਪਿਊਟਰਾਂ 'ਚ ਵੀ ਤੁਸੀਂ ਮਿਲਾ ਲੈਂਦੇ ਹੋ। ਐਕਚੁਅਲੀ ਟੇਵੇ ਦੇ ਵਿੱਚ ਸੁੱਖ ਦੇਖਣਾ ਚਾਹੀਦਾ, ਮੈਰਿਜ ਦਾ ਹੋਰੋਸਕੋਪ ਦੇ ਵਿੱਚ ਸੁੱਖ ਹੈ ਜਾਂ ਨਹੀਂ ਹੈ।
ਮਤਲਬ ਇਹਨਾਂ ਨੂੰ
ਜੇ ਮੈਰਿਜ ਚੱਲਦੀ ਹੈ ਤਾਂ ਪੁਰਾਣੇ ਬਜ਼ੁਰਗਾਂ ਦੀ 12 ਗੁਣਾਂ ਤੇ ਵੀ ਚੱਲਦੀ ਹੈ, ਜੇ ਨਹੀਂ ਚੱਲਦੀ ਤਾਂ 28 32 ਵਾਲੇ ਦੀ ਵੀ ਨਹੀਂ ਚੱਲਣੀ ਹੈਗੀ। ਕੋਰਟ ਦੇ ਵਿੱਚ ਜਾ ਕੇ ਦੇਖੋ, 28 32 ਵਾਲਿਆਂ ਦੇ ਵੀ ਕੇਸ ਲੱਗਦੇ ਨੇ। ਇਕੱਲੇ ਗੁਣਾਂ ਤੇ ਡਿਪੈਂਡ ਨਹੀਂ ਕਰਨਾ ਚਾਹੀਦਾ, ਗ੍ਰਹਿ ਮੈਚਿੰਗ ਜ਼ਰੂਰੀ ਹੈ। ਮੇਰਾ YouTube channel ਆ ਗੁਰਦੀਪ ਐਸਟਰੋ ਦੇ ਨਾਮ ਤੇ, ਉਹ ਤੇ ਮੈਂ ਇੱਕ ਵੀਡੀਓ ਵੀ ਅਪਲੋਡ ਕੀਤੀ ਸੀ ਗੁਣਾਂ ਦੇ ਉੱਤੇ, ਔਰ ਬੜੇ ਲੋਕਾਂ ਨੇ ਦੇਖ ਕੇ ਮੈਨੂੰ ਫੋਨ ਕੀਤੇ। ਉਹਨਾਂ ਨੇ ਪੁੱਛਿਆ ਵੀ ਤੁਹਾਡਾ ਜਿਹੜਾ ਕਨਸੈਪਟ ਆ ਬਿਲਕੁਲ ਸਹੀ ਹੈ, ਵੀ ਅਸੀਂ ਸਾਡੇ 32 ਗੁਣ ਮਿਲਦੇ ਸੀ, 28 ਗੁਣ ਮਿਲਦੇ ਸੀ, ਸਾਡੀ ਮੈਰਿਜ ਟੁੱਟ ਗਈ। ਉਹ ਮੈਂ ਉਹਦੇ ਵਿੱਚ ਮੈਂ ਸ਼ੁਰੂ 'ਚ ਹੀ ਇਹੀ ਕਿਹਾ ਵੀ ਇਹ ਇੱਕ ਵਹਿਮ ਦਾ ਵਿਸ਼ਾ ਨਹੀਂ, ਇੱਕ ਸਾਇੰਟੀਫਿਕ ਸਿਸਟਮ ਸਮਝਣ ਦਾ ਤਰੀਕਾ ਹੈ। ਜੇ ਆਪਾਂ ਇਹਨੂੰ ਸਾਇੰਟੀਫਿਕ ਤਰੀਕੇ ਨਾਲ ਸਮਝਾਂਗੇ ਤਾਂ ਇਹਦੇ ਰਿਜ਼ਲਟ ਪੋਜ਼ਿਟਿਵ ਆਣਗੇ। ਇੱਕ ਪ੍ਰੋਫੈਸ਼ਨਲ ਹੋਣਾ ਹੀ ਬਹੁਤ ਵੱਡੀ ਗੱਲ ਨਹੀਂ ਹੁੰਦੀ, ਲੋਕਾਂ ਨੂੰ ਸਹੀ ਗਾਈਡੈਂਸ ਵੀ ਮਿਲਣੀ ਚਾਹੀਦੀ ਹੈ। ਇੱਕ ਪੈਸਾ ਹੀ ਦੁਨੀਆ 'ਚ ਸਭ ਕੁਝ ਨਹੀਂ ਹੁੰਦਾ, ਨੋ ਡਾਊਟ ਹਰੇਕ ਬੰਦਾ ਪੈਸੇ ਲੈਂਦਾ ਹੈ। ਪੈਸੇ ਤੋਂ ਬਿਨਾਂ ਦੁਨੀਆ ਨਹੀਂ ਚੱਲਦੀ ਹੈਗੀ। ਚਾਹੇ ਤੁਸੀਂ ਕਿਸੇ ਅੱਜ ਧਾਰਮਿਕ ਸਥਾਨ ਤੇ ਵੀ ਚਲੇ ਜਾਂਦੇ ਹੋ, ਮੱਥਾ ਟੇਕਣ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਗੋਲਕ ਹੈ, ਗੋਲਕ ਦੇ ਦਰਸ਼ਨ ਹੁੰਦੇ ਨੇ। ਕਾਰਨ ਆ ਲక్ష్ਮੀ ਤੋਂ ਬਿਨਾਂ ਤਾਂ ਧਾਰਮਿਕ ਸਥਾਨ ਵੀ ਨਹੀਂ ਚੱਲ ਸਕਦੇ। ਪ੍ਰੋਫੈਸ਼ਨਲ ਹਰੇਕ ਬੰਦੇ ਨੂੰ, ਡਾਕਟਰ ਨੂੰ ਜਾਂ ਕੋਈ ਵੀ ਪੈਸਾ, ਪਰ ਲੋਕਾਂ ਨੂੰ ਸਹੀ ਗਾਈਡੈਂਸ ਦੇਣੀ ਜ਼ਰੂਰੀ ਹੈ।
ਮਤਲਬ ਵਿਰਗੋ ਰਾਸ਼ੀ
ਵਿਰਗੋ ਰਾਸ਼ੀ ਵਾਲਿਆਂ ਲਈ ਕੁੱਲ ਮਿਲਾ ਕੇ ਟਾਈਮ ਵਧੀਆ ਹੈ। ਜੇ ਆਪਣੀ ਕਿਸਮਤ ਨੂੰ ਐਨਹਾਂਸ ਕਰਨ ਦੇ ਲਈ ਕੁਝ ਪਾਣਾ ਚਾਹਣ ਤਾਂ ਇਹ ਹਰਾ ਪੰਨਾ ਟਰਾਈ ਕਰ ਸਕਦੇ ਨੇ, ਔਰ ਉਹਦੇ ਨਾਲ ਸ਼ੁੱਕਰ ਦਾ ਕੋਈ ਓਪਲ ਜਾਂ ਟੋਪਾਜ਼ ਵਗੈਰਾ ਧਾਰਨ ਕੀਤਾ ਜਾ ਸਕਦਾ। ਉਪਾਅ ਇਹਨਾਂ ਦੇ ਹੈਗੇ ਨੇ, ਸ਼ਨੀਵਾਰ ਨੂੰ ਕਦੇ ਸਾਬਤ ਮਾਂਹ ਦਾਨ ਕੀਤੇ ਜਾ ਸਕਦੇ ਨੇ, ਮੰਗਲਵਾਰ ਨੂੰ ਆਟਾ ਗੁੜ ਦਾਨ ਕੀਤਾ ਜਾ ਸਕਦਾ ਔਰ ਕਦੇ ਮੰਗਲਵਾਰ ਨੂੰ ਕੁੱਤੇ ਨੂੰ ਰੋਟੀ ਬਿਸਕਟ ਪਾ ਸਕਦੇ ਨੇ।
ਮਤਲਬ ਇਹਨਾਂ ਦੇ ਰਿਲੇਸ਼ਨਸ਼ਿਪ ਨੂੰ ਛੱਡ ਕੇ ਬਾਕੀ ਸਾਰਾ ਟਾਈਮ ਸਹੀ ਹੈ।
ਰਿਲੇਸ਼ਨਸ਼ਿਪ ਨੂੰ ਛੱਡ ਕੇ ਬਾਕੀ ਮੈਟਰ ਸਾਰੇ ਤਕਰੀਬਨ ਠੀਕ ਨੇ, ਤੇ ਰਿਲੇਸ਼ਨਸ਼ਿਪ ਨੂੰ ਛੱਡ ਕੇ ਔਰ ਕਈ ਵਾਰੀ ਥੋੜੀਆਂ ਬਹੁਤੀਆਂ ਸੰਤਾਨ ਤੋਂ ਪਰੇਸ਼ਾਨੀਆਂ ਰਹਿ ਸਕਦੀਆਂ ਨੇ ਇਹਨਾਂ ਨੂੰ।
ਠੀਕ ਹੈ। ਠੀਕ ਹੈ।
ਯਾਨੀ ਕਿ ਸੰਤਾਨ ਦੇ ਲਈ ਜੋ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਆਹ ਹੋ ਜਾਵੇ, ਉਹ ਹੋ ਜਾਵੇ, ਉਹ ਕਈ ਵਾਰੀ ਡਿਲੇ ਹੋ ਸਕਦਾ ਹੈ।
ਚਲੋ, ਤੇ ਅਗਲੀ ਰਾਸ਼ੀ ਆਪਾਂ ਗੱਲ ਕਰਦੇ ਹਾਂ ਹੁਣ ਤੁਲਾ ਰਾਸ਼ੀ ਲਿਬਰਾ ਦੀ।
ਹਾਂਜੀ।
ਉਹਨਾਂ ਦੇ ਲਈ ਕਿੱਦਾਂ ਦਾ ਰਹੂਗਾ 2024?
ਤੁਲਾ ਰਾਸ਼ੀ ਵਾਲਿਆਂ ਨੂੰ ਹੈਲਥ ਦਾ ਧਿਆਨ ਰੱਖਣ ਦੀ ਲੋੜ ਹੈ। ਸਿਹਤ ਵਾਸਤੇ ਇਹਨਾਂ ਦੇ ਸਟਾਰ ਥੋੜੇ ਵੀਕ ਚੱਲਦੇ ਪਏ ਨੇ ਔਰ ਆਪਣੇ ਮਾਈਂਡ ਨੂੰ ਸਟੇਬਲ ਕਰਨ ਦੀ ਜ਼ਰੂਰਤ ਹੈ। ਓਵਰ ਕੌਨਫੀਡੈਂਸ ਤੇ ਥੋੜਾ ਕੰਟਰੋਲ ਰੱਖਣਾ ਚਾਹੀਦਾ ਹੈ। ਕਈ ਵਾਰੀ ਓਵਰ ਕੌਨਫੀਡੈਂਸ ਦੇ ਵਿੱਚ ਆਪਣਾ ਨੁਕਸਾਨ ਕਰ ਸਕਦੇ ਨੇ। ਐਜੂਕੇਸ਼ਨ ਦੇ ਲਈ ਇਹ ਸਾਲ ਜਿਹੜੇ ਸਟੂਡੈਂਟਸ ਹੈਗੇ ਨੇ, ਉਹਨਾਂ ਲਈ ਵਧੀਆ ਹੈ, ਐਜੂਕੇਸ਼ਨ ਠੀਕ ਰਹੂਗੀ ਉਹਨਾਂ ਦੀ। ਤੇ ਜੇ ਕੋਈ ਫੋਰਨ ਦਾ ਟਰਾਈ ਕਰ ਰਹੇ ਹੋ ਤਾਂ ਕਿਸੇ ਏਜੰਟ ਦੇ ਕੋਲੇ ਪੈਸੇ ਬਲੌਕ ਜਾਂ ਪੈਸੇ ਖਰਾਬ ਹੋਣ ਤੋਂ ਬਚਣਾ ਚਾਹੀਦਾ ਹੈ। ਕਿਸੇ ਅਥੋਰਾਈਜ਼ ਬੰਦੇ ਤੋਂ ਹੀ ਆਪਣਾ ਜੇ ਕੋਈ ਫਾਈਲ ਕਿਸੇ ਨੇ ਲਗਵਾਉਣੀ ਹੋਵੇ ਲਗਵਾਓ, ਨਹੀਂ ਤਾਂ ਤੁਹਾਡਾ ਪੈਸਾ ਖਰਾਬ ਹੋ ਸਕਦਾ ਹੈ। ਇਹ ਸਪੈਸ਼ਲ ਮੈਂ ਹਰੇਕ ਰਾਸ਼ੀ 'ਚ ਨਹੀਂ ਬੋਲ ਰਿਹਾ, ਜਿਹਦੇ ਵਿੱਚ ਹੋਏਗਾ ਉਹਦੇ ਵਿੱਚ ਹੀ ਬੋਲਾਂਗੇ। ਇਹ ਜਾਣੀ ਕਿ ਬਾਹਰ ਜਾਣ ਦੇ ਚੱਕਰ 'ਚ ਪੈਸਾ ਖਰਾਬ ਕਰ ਸਕਦੇ ਨੇ। ਇਸ ਕਰਕੇ ਜਾਣੀ ਕਿ ਆਪਣਾ ਪੈਸਾ ਸਹੀ ਤਰੀਕੇ ਨਾਲ ਯੂਜ਼ ਕਰਨ ਔਰ ਖਰਚੇ ਥੋੜੇ ਜ਼ਿਆਦਾ ਰਹਿ ਸਕਦੇ ਨੇ। ਡਰਾਈਵਿੰਗ ਥੋੜੀ ਧਿਆਨ ਨਾਲ ਕਰਨੀ ਚਾਹੀਦੀ ਹੈ ਔਰ ਨੀਲਮ ਤੇ ਹਰਾ ਪੰਨਾ ਪਾਣਾ ਇਹਨਾਂ ਲਈ ਸਿਹਤ ਲਈ ਔਰ ਇਹਨਾਂ ਦੀ ਐਜੂਕੇਸ਼ਨ ਲਈ ਜਾਂ ਬਾਹਰ ਜਾਣ ਦੇ ਲਈ ਹੈਲਪਫੁਲ ਹੋਊਗਾ।
ਠੀਕ ਹੈ, ਤੇ ਆਪਾਂ ਅੱਠਵੀਂ ਰਾਸ਼ੀ ਦੀ ਗੱਲ ਕਰਦੇ
ਇਹ ਜਿਹੜੇ ਲਿਬਰਾ ਰਾਸ਼ੀ ਲਈ ਦੱਸਦੀ ਹੈ, ਮੰਗਲਵਾਰ ਨੂੰ ਆਟਾ ਗੁੜ ਵਗੈਰਾ ਦਾਨ ਕਰ ਸਕਦੇ ਨੇ, ਉਹ ਵੀ ਇਹਨਾਂ ਲਈ ਚੰਗਾ ਰਹੂਗਾ।
ਠੀਕ ਹੈ, ਤੇ ਅੱਠਵੀਂ ਰਾਸ਼ੀ ਸਕਾਰਪੀਓ, ਵ੍ਰਿਸ਼ਚਿਕ ਰਾਸ਼ੀ।
ਦੇਖੋ, ਜਿਹੜੇ ਵ੍ਰਿਸ਼ਚਿਕ ਰਾਸ਼ੀ ਵਾਲੇ ਨੇ, ਇਹਨਾਂ ਤੇ ਵੀ ਸ਼ਨੀ ਦਾ ਥੋੜਾ ਜਿਹਾ ਯਾਨੀ ਕਿ ਥੋੜਾ ਸਲੋ ਟਾਈਮ ਚੱਲਦਾ ਪਿਆ। ਇਹਨਾਂ ਦੇ ਫੋਰਥ ਸੈਟਰਨ ਚੱਲਦਾ। ਫੋਰਥ ਸੈਟਰਨ ਹੋਣ ਕਰਕੇ ਕੰਮ ਡਿਲੇ ਹੁੰਦੇ ਨੇ। ਜੇ ਕੋਈ ਬੰਦਾ ਪ੍ਰਾਪਰਟੀ ਲੈਣੀ ਚਾਹ ਰਿਹਾ ਜਾਂ ਕਨਵੈਂਸ ਲੈਣੀ ਚਾਹ ਰਿਹਾ ਤਾਂ ਪ੍ਰਾਪਰਟੀ ਜਿਹੜੀ ਹੈਗੀ ਆ, ਡਿਸਪਿਊਟਡ ਪ੍ਰਾਪਰਟੀ ਤੋਂ ਬਚਣਾ ਚਾਹੀਦਾ। ਕਈ ਵਾਰੀ ਕੋਈ ਲੋਨ ਲੈਣਾ ਹੋਵੇ, ਉਹਦੇ ਵਿੱਚ ਡਿਲੇ ਹੋ ਸਕਦਾ। ਸਟੂਡੈਂਟਸ ਦੇ ਲਈ ਵੀ ਐਜੂਕੇਸ਼ਨ ਦੇ ਲਈ ਜ਼ਿਆਦਾ ਮਿਹਨਤ ਦੀ ਲੋੜ ਹੈ। ਮਿਹਨਤ ਦੇ ਅਕੋਰਡਿੰਗ ਥੋੜਾ ਰਿਜ਼ਲਟ ਘੱਟ ਮਿਲੂਗਾ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਵੀ। ਤੇ ਡਿਪਰੈਸ਼ਨ ਤੋਂ ਬਚਣ ਦੇ ਲਈ ਥੋੜਾ ਬਹੁਤਾ ਪਾਠ, ਮੈਡੀਟੇਸ਼ਨ, ਪ੍ਰਮਾਤਮਾ ਦਾ ਸਹਾਰਾ ਜ਼ਰੂਰ ਲੈਣ ਦੀ ਲੋੜ ਹੈ। ਖਾਸ ਕੰਮ ਲਈ ਜਾਣ ਦੇ ਟਾਈਮ ਤੇ ਕਾਲਾ ਰੰਗ ਨਾ ਪਾਉਣ ਤਾਂ ਇਹਨਾਂ ਲਈ ਚੰਗਾ ਰਹੂਗਾ। ਇਸ ਤੋਂ ਇਲਾਵਾ ਮੋਤੀ ਪੁਖਰਾਜ ਪਾ ਕੇ ਆਪਣੀ ਕਿਸਮਤ ਦੇ ਲੱਕ ਫੈਕਟਰ ਨੂੰ ਇਹ ਵਧਾ ਸਕਦੇ ਨੇ ਤੇ ਸ਼ਨੀਵਾਰ ਨੂੰ ਸਾਬਤ ਮਾਂਹ ਦਾਨ ਕੀਤੇ ਜਾ ਸਕਦੇ ਨੇ ਤੇ ਜੇ ਚਾਹਣ ਬੁੱਧਵਾਰ ਨੂੰ ਸਤਨਾਜਾ ਪੰਛੀਆਂ ਜਾਂ ਕੀੜਿਆਂ ਨੂੰ ਪਾ ਸਕਦੇ ਨੇ ਬੁੱਧਵਾਰ ਵਾਲੇ ਦਿਨ, ਤਾਂ ਇਹਨਾਂ ਲਈ ਚੰਗਾ ਰਹੂਗਾ। ਕੁੱਲ ਮਿਲਾ ਕੇ ਤਕਰੀਬਨ ਸਟੂਡੈਂਟਸ ਤੋਂ ਇਲਾਵਾ ਤਕਰੀਬਨ ਇਹਨਾਂ ਲਈ ਸਾਲ ਇਹ ਵਧੀਆ ਰਹੂਗਾ, ਪਰ ਇਹ ਆ ਵੀ ਤੁਹਾਡੇ ਰਿਜ਼ਲਟ ਸਲੋ ਰਹਿਣਗੇ। ਉਸ ਚੀਜ਼ ਕਰਕੇ ਰੇਸ ਜਿੰਨੀ ਲਗਾਣੀ ਚਾਹੁੰਦੇ ਨੇ ਉਨੀ ਨਹੀਂ ਲੱਗੂਗੀ।
ਠੀਕ ਹੈ, ਤੇ ਨੌਵੀਂ ਰਾਸ਼ੀ ਜੀ ਧਨੂ, ਸੈਜੀਟੇਰੀਅਸ ਦੀ ਗੱਲ ਕਰਦੇ ਹਾਂ, ਉਹਨਾਂ ਲਈ 2024 ਕਿਵੇਂ ਆ?
ਸੈਗੀਟੇਰੀਅਸ ਦੇ ਲਈ ਸਾਲ ਵਧੀਆ ਚੱਲ ਰਿਹਾ। ਈਵਨ ਜਿਹੜਾ 2023 ਚੱਲ ਰਿਹਾ ਸੀ, 2023 ਤੋਂ 2024 ਜ਼ਿਆਦਾ ਵਧੀਆ ਹੋਊਗਾ। ਅੱਜ ਆਪਾਂ 31 ਤਰੀਕ ਨੂੰ ਆਪਾਂ ਮੰਨ ਲਓ ਇਸ ਟੌਪਿਕ ਤੇ ਗੱਲ ਕਰੀਏ, ਸਾਲ ਦਾ ਲਾਸਟ ਦਿਨ ਹੈ। ਅੱਜ ਜੁਪੀਟਰ ਦੀ ਇੱਕ ਪੋਜੀਸ਼ਨ ਚੇਂਜ ਹੋ ਰਹੀ ਹੈ। ਰੈਟਰੋ ਚੱਲ ਰਿਹਾ ਸੀ, ਯਾਨੀ ਕਿ ਪੁੱਠਾ ਚੱਲ ਰਿਹਾ ਸੀ ਬ੍ਰਹਸਪਤੀ, ਅੱਜ ਉਹਨੇ ਮਾਰਗੀ ਹੋ ਜਾਣਾ, ਯਾਨੀ ਕਿ ਡਾਇਰੈਕਟ ਵੇ 'ਚ ਚੱਲਣਾ ਸ਼ੁਰੂ ਕਰਨਾ। ਜਦੋਂ ਇਹ ਡਾਇਰੈਕਟ ਵੇ ਦੇ ਵਿੱਚ ਚੱਲੇਗਾ ਤਾਂ ਧਨੂ ਰਾਸ਼ੀ ਵਾਲਿਆਂ ਦੀਆਂ ਕਈ ਜਿਹੜੀਆਂ ਪ੍ਰੋਬਲਮਸ ਪਿਛਲੇ 5-7 ਮਹੀਨਿਆਂ ਤੋਂ ਚੱਲੀਆਂ ਆ ਰਹੀਆਂ ਜਾਂ 4-5 ਮਹੀਨੇ ਤੋਂ ਚੱਲੀਆਂ ਆ ਰਹੀਆਂ, ਉਹ ਡਿਸਅਪੀਅਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹਨਾਂ ਲਈ ਇਹ ਟਾਈਮ ਬੈਟਰ ਹੋਊਗਾ। ਹੈਲਥ ਇਸ਼ੂਜ਼ ਆ ਕਿਸੇ ਨੂੰ, ਹੈਲਥ ਬੈਟਰ ਹੋ ਜਾਊਗੀ, ਜਾਂ ਕੋਈ ਕਈ ਕੰਮਾਂ ਦੇ ਵਿੱਚ ਰੁਕਾਵਟ ਪੈ ਰਹੀ ਹੈ, ਉਹ ਕੰਮਾਂ ਦੀ ਰੁਕਾਵਟ ਇਹਨਾਂ ਦੀ ਹਟਣੀ ਸ਼ੁਰੂ ਹੋ ਜਾਊਗੀ।
ਧਨੂ ਰਾਸ਼ੀ ਵਾਲਿਆਂ ਲਈ ਜਿਹੜਾ 2024 ਦਾ ਸਾਲ ਵਧੀਆ ਰਹੂਗਾ। ਪ੍ਰਾਪਰਟੀ ਜਾਂ ਕਨਵੈਂਸ ਨੂੰ ਲੈ ਕੇ ਥੋੜਾ ਇਹਨਾਂ ਨੂੰ ਯਾਨੀ ਕਿ ਲੈਣ ਦੇ ਟਾਈਮ ਤੇ ਥੋੜਾ ਧਿਆਨ ਰੱਖਣਾ ਚਾਹੀਦਾ। ਪ੍ਰਾਪਰਟੀ ਯਾਨੀ ਕਿ ਡੀਲ ਕਰਦੇ ਟਾਈਮ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰਨ। ਵਿਦੇਸ਼ ਯਾਤਰਾ ਦੇ ਵੀ ਯੋਗ ਪੋਸੀਬਲ ਨੇ ਇਹਨਾਂ ਦੇ। ਕੁੱਲ ਮਿਲਾ ਕੇ ਇਹਨਾਂ ਦਾ ਸਾਲ ਇਹ ਵਧੀਆ ਚੱਲਦਾ। ਔਰ ਜਿਹੜੇ ਉਪਾਅ ਇਹਨਾਂ ਦੇ ਹੈਗੇ ਨੇ, ਇਹ ਕਦੇ ਸ਼ੁੱਕਰਵਾਰ ਨੂੰ ਚਿੱਟੀਆਂ ਚੀਜ਼ਾਂ ਦਾ ਦਾਨ ਕਰ ਸਕਦੇ ਨੇ, ਸ਼ਨੀਵਾਰ ਨੂੰ ਸਾਬਤ ਮਾਂਹ ਦਾਨ ਕਰ ਸਕਦੇ ਨੇ ਕਿਸੇ ਧਾਰਮਿਕ ਸਥਾਨ ਤੇ, ਔਰ ਮਾਣਿਕ ਤੇ ਪੁਖਰਾਜ ਪਾ ਕੇ ਰੱਖਣ ਤਾਂ ਇਹਨਾਂ ਲਈ ਬਿਜ਼ਨਸ ਲਈ ਜਾਂ ਜੌਬ ਲਈ ਵਧੀਆ ਰਹੂਗਾ। ਸਟੂਡੈਂਟਸ ਲਈ ਮੂੰਗਾ ਤੇ ਪੁਖਰਾਜ ਪਾਇਆ ਜਾ ਸਕਦਾ। ਕੁੱਲ ਮਿਲਾ ਕੇ ਸਾਲ ਇਹਨਾਂ ਦਾ 2023 ਨਾਲੋਂ 2024 ਬੈਟਰ ਜਾਊਗਾ।
ਠੀਕ ਹੈ। ਤੇ 10ਵੀਂ ਰਾਸ਼ੀ ਹੁਣ ਕੈਪਰੀਕੌਨ ਦੀ ਗੱਲ ਕਰਦੇ ਹਾਂ, ਮਕਰ ਰਾਸ਼ੀ। ਇਹਨਾਂ ਲਈ 2024।
ਦੇਖੋ, ਜਿਹੜੀ ਕੈਪਰੀਕੌਰਨ ਰਾਸ਼ੀ ਹੈ, ਕੈਪਰੀਕੌਰਨ ਰਾਸ਼ੀ ਤੇ ਸ਼ਨੀ ਦੀ ਸਾਢੇ ਸੱਤੀ ਪਿਛਲੇ 5 ਸਾਲ ਤੋਂ ਚੱਲ ਰਹੀ ਹੈ। ਜਿਹੜੇ ਵੀ ਲੋਕ ਤੁਹਾਡੇ ਦਰਸ਼ਕ ਸੁਣ ਰਹੇ ਹੋਣਗੇ, ਉਹਨਾਂ ਦਾ ਇਹ ਪ੍ਰੈਕਟੀਕਲ ਹੋਏਗਾ, ਪਿਛਲੇ 5 ਸਾਲ ਦੇ ਵਿੱਚ ਇਹਨਾਂ ਨੇ ਬੜੀਆਂ ਪ੍ਰੋਬਲਮਸ ਦੇਖੀਆਂ ਹੋਣਗੀਆਂ।
ਠੀਕ ਹੈ। ਹੂੰ ਹੂੰ
ਰਾਸ਼ੀ ਬਸ਼ਰਤੇ ਕਿ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਵੀ ਰਾਸ਼ੀ ਕਿਹੜੀ ਹੋਣੀ ਚਾਹੀਦੀ ਹੈ, ਰਾਸ਼ੀ ਮੂਨ ਸਾਈਨ ਹੋਣਾ ਚਾਹੀਦਾ।
ਰਾਸ਼ੀਆਂ ਤੇ ਆਪਾਂ ਬਾਅਦ ਚ ਆਉਂਦੇ ਹਾਂ, ਪਹਿਲਾਂ ਕੈਪਰੀਕੌਨ।
ਹਾਂ, ਮੂਨ ਸਾਈਨ,
ਹਾਂ।
ਹੂੰ
ਕਿਉਂਕਿ ਮੂਨ ਸਾਈਨ ਦੇ ਹਿਸਾਬ ਨਾਲ ਇਹਨਾਂ ਤੇ ਸ਼ਨੀ ਦੀ ਸਾਢੇ ਸੱਤੀ 5 ਸਾਲ ਤੋਂ ਚੱਲਦੀ ਹੈ।
ਹੂੰ
5 ਸਾਲ ਤੋਂ ਇਹਨਾਂ ਦਾ ਜਿਹੜਾ ਟਾਈਮ ਹੈ, ਜੋ ਇਹ ਕਰਨਾ ਚਾਹੁੰਦੇ ਨੇ ਉਹ ਨਹੀਂ ਹੋ ਰਿਹਾ
ਹੂੰ
ਹੂੰ
ਤੇ ਸਟਰਗਲ ਇਹਨਾਂ ਨੂੰ ਜ਼ਿਆਦਾ ਦੇਖਣਾ ਪੈ ਰਿਹਾ ਪਿਛਲੇ 5 ਸਾਲ ਤੋਂ।
ਹੂੰ ਹੂੰ
ਔਰ ਇਹ ਸਾਲ ਵੀ ਜਿਹੜਾ ਹੈਗਾ, ਇਹਦੇ ਵਿੱਚ ਇਹਨਾਂ ਨੂੰ ਜਿੱਦਾਂ 2-4 ਮਹੀਨੇ ਰਿਜ਼ਲਟ ਵਧੀਆ ਮਿਲੂ, 2-4 ਮਹੀਨੇ ਫਿਰ ਡਾਊਨ ਜਾਊਗਾ, ਯਾਨੀ ਕਿ ਤਕਰੀਬਨ ਅਪਸ ਡਾਊਨ ਵਾਲਾ ਟਾਈਮ ਹੈ।
ਹੂੰ
ਥੋੜਾ ਕੌਨਫੀਡੈਂਸ ਬਣਾ ਕੇ ਰੱਖਣ ਦੀ ਲੋੜ ਹੈ, ਕਿਉਂਕਿ ਸ਼ਨੀ ਦੀ ਸਾਢੇ ਸੱਤੀ ਇਹਨਾਂ ਦੀ ਅਪ੍ਰੈਲ 2025 ਤੱਕ ਹੈ ਹਜੇ 1.5 ਸਾਲ ਦੀ।
ਹੂੰ ਅਪ੍ਰੈਲ 2025 ਤੱਕ, ਠੀਕ ਹੈ।
ਹਾਂਜੀ ਹਾਂ। ਤੇ ਸ਼ਨੀਵਾਰ ਵਾਲੇ ਦਿਨ ਜਿੱਦਾਂ ਸਰ੍ਹੋਂ ਦਾ ਤੇਲ ਵਗੈਰਾ ਕਿਤੇ ਧਾਰਮਿਕ ਸਥਾਨ ਤੇ ਦਾਨ ਕਰ ਸਕਦੇ ਨੇ, ਜਿੱਦਾਂ ਕੋਈ ਲੰਗਰ ਦੇ ਵਿੱਚ ਦੇ ਸਕਦੇ ਨੇ। ਇਸ ਤੋਂ ਇਲਾਵਾ ਜਾਣੀ ਕਿ ਪਾਠ ਮੈਡੀਟੇਸ਼ਨ ਕਰਦੇ ਰਹਿਣ।
ਹੂੰ
ਵੀਰਵਾਰ ਨੂੰ ਪੀਲੀਆਂ ਚੀਜ਼ਾਂ ਦਾ ਦਾਨ ਕਰ ਸਕਦੇ ਨੇ, ਇਹਨਾਂ ਲਈ ਬੈਟਰ ਰਹੂਗਾ। ਨੀਲਮ ਪਾਇਆ ਜਾ ਸਕਦਾ ਸਾਢੇ ਸੱਤੀ ਲੱਗਣ ਦੇ ਬਾਵਜੂਦ ਵੀ, ਕਿਉਂਕਿ ਸ਼ਨੀ ਪੋਜ਼ਿਟਿਵ ਪਲੈਨਟ ਹੈ ਇਹਨਾਂ ਦਾ।
ਹੂੰ
ਇਸ ਕਰਕੇ ਆਪਾਂ ਸਾਬਤ ਮਾਂਹ ਵੀ ਦਾਨ ਨਹੀਂ ਕਰਾ ਰਹੇ ਇਹਨਾਂ ਦੇ, ਸਿਰਫ ਤੇਲ ਦਾਨ ਕਰਾ ਸਕਦੇ ਹਾਂ।
ਹੂੰ
ਔਰ ਇਸ ਤੋਂ ਇਲਾਵਾ ਕੁੱਤੇ ਨੂੰ ਰੋਟੀ ਬਿਸਕਿਟ ਪਾ ਸਕਦੇ ਨੇ ਮੰਗਲਵਾਰ ਵਾਲੇ ਦਿਨ। ਨੀਲਮ ਤੇ ਹਰਾ ਪੰਨਾ ਪਾਣਾ ਇਹਨਾਂ ਲਈ ਲੱਕ ਫੈਕਟਰ ਨੂੰ ਐਨਹਾਂਸ ਕਰੂਗਾ।
ਪਰ ਜੇ ਸਾਢੇ ਸਤੀ
ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਵੀ ਸਾਢੇ ਸੱਤੀ ਕਰਕੇ ਜਿਹੜੇ ਰਿਜ਼ਲਟ ਥੋੜੇ ਨੈਗੇਟਿਵ ਮਿਲਦੇ ਨੇ।
ਤੇ ਉਦੋਂ ਨੀਲਮ ਪਾ ਲਈਏ ਤੇ ਉਹ ਐਨਹਾਂਸ ਨਹੀਂ ਹੋ ਜੂਗੇ ਨੈਗੇਟਿਵ ਰਿਜ਼ਲਟ?
ਨਹੀਂ, ਕਿਉਂਕਿ ਪਲੈਨਟ ਪੋਜ਼ਿਟਿਵ ਆ ਤੁਹਾਡਾ, ਪਲੈਨਟ ਪੋਜ਼ਿਟਿਵ ਆ।
ਠੀਕ ਹੈ,
ਮੈਂ ਤੁਹਾਨੂੰ ਇਸ ਟੌਪਿਕ ਤੇ ਗੱਲ ਕਰਾਂਗੇ।
ਚਲੋ। ਹਾਂ।
ਮੰਗਲੀਕ ਜਿਸ ਤਰ੍ਹਾਂ ਹੁੰਦਾ, ਕਈਆਂ ਦਾ ਮੰਗਲੀਕ ਪੋਜ਼ਿਟਿਵ ਹੁੰਦਾ, ਕਈਆਂ ਦਾ ਮੰਗਲੀਕ ਵੀ ਨੈਗੇਟਿਵ ਹੁੰਦਾ।
ਹੂੰ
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 ਸਾਰੇ ਮੰਗਲੀਕ ਵੀ ਗਲਤ ਨਹੀਂ ਹੁੰਦੇ, ਸਾਰੀਆਂ ਸਾਢੇ ਸੱਤੀਆਂ ਵੀ ਗਲਤ ਨਹੀਂ ਹੁੰਦੀਆਂ, ਪਰ ਇਹ ਆ ਵੀ ਇੱਕ ਬੰਦੇ ਦੀ ਸਪੀਡ ਸਲੋ ਹੋ ਜਾਂਦੀ ਹੈ ਸਾਢੇ ਸੱਤੀ ਦੇ ਵਿੱਚ।
ਹੂੰ
ਮੰਨ ਲਓ ਜਿੰਨੀ ਸਪੀਡ ਨਾਲ ਤੁਸੀਂ ਭੱਜਣਾ ਚਾਹੁੰਦੇ ਹੋ, ਮੰਨ ਲਓ ਤੁਹਾਡਾ ਇੱਕ ਟਾਰਗੇਟ ਹੈ ਜੀ ਮੈਂ ਇੱਕ ਮਹੀਨੇ 'ਚ ਆਹ ਕੰਮ ਅਚੀਵ ਕਰਨਾ, ਜਦੋਂ ਕੰਮ ਨੂੰ 3 ਮਹੀਨੇ ਲੱਗਦੇ ਨੇ ਤਾਂ ਬੰਦਾ ਡਿਪਰੈਸ ਹੁੰਦਾ ਹੈ।
ਹੂੰ
ਡਿਪਰੈਸ਼ਨ ਦਾ ਕਾਰਨ ਇਹ ਹੁੰਦਾ, ਰੇਸ ਨਹੀਂ ਲੱਗਦੀ।
ਜੀ ਬਿਲਕੁਲ,
ਬਾਕੀ ਸਾਢੇ ਸੱਤੀ ਮਾੜੀ ਨਹੀਂ ਹੁੰਦੀ, ਚੰਗੀ ਹੁੰਦੀ ਹੈ। ਸਾਢੇ ਸੱਤੀ ਤੁਹਾਨੂੰ ਕਈ ਵਾਰੀ ਨਾ ਬਲਾਈਂਡ
ਇਹ ਤੇ ਆਪਾਂ ਅਲੱਗ ਗੱਲ ਕਰਦੇ ਹਾਂ।
ਹੂੰ
ਫੇਥ ਹੁੰਦਾ ਤੁਹਾਨੂੰ ਆਪਣੇ ਰਿਸ਼ਤੇਦਾਰਾਂ ਤੇ, ਦੋਸਤਾਂ ਮਿੱਤਰਾਂ ਤੇ,
ਹੂੰ
ਹੂੰ
ਇਹ ਉਹਦੇ ਵਿੱਚੋਂ ਫਿਲਟਰ ਕਰ ਦਿੰਦੀ ਹੈ ਉਹਨਾਂ ਲੋਕਾਂ ਨੂੰ। ਤੁਹਾਨੂੰ ਅਸਲੀਅਤ ਦੀ ਪਹਿਚਾਣ ਹੁੰਦੀ ਹੈ, ਤੁਹਾਡੇ ਅਸਲੀ ਰਿਸ਼ਤੇਦਾਰ ਦੋਸਤ ਮਿੱਤਰ ਹੈ ਕੌਣ ਨੇ।
ਹੂੰ
ਇਸ ਇੰਟਰਵਿਊ 'ਚ ਅੱਗੇ ਗੱਲ ਕਰਦੇ ਹਾਂ ਤੇ ਹਾਂ।
ਤੇ ਇਹ ਨੀਲਮ ਪੰਨਾ ਪਾ ਸਕਦੇ ਨੇ, ਬਾਕੀ ਜਿਹੜੇ ਸ਼ਨੀ ਦਾ ਤੇਲ ਦਾਨ ਕਰ ਸਕਦੇ ਨੇ, ਜਾਂ ਆਪਾਂ ਕਹੀਏ ਵੀ ਕੁੱਤੇ ਨੂੰ ਰੋਟੀ ਬਿਸਕਿਟ ਪਾ ਸਕਦੇ ਨੇ।
ਹੂੰ ਠੀਕ ਹੈ।
ਤਕਰੀਬਨ ਸਾਲ ਥੋੜਾ ਸਲੋ ਹੈਗਾ ਇਹਨਾਂ ਲਈ, ਕੌਨਫੀਡੈਂਸ ਬਣਾ ਕੇ ਰੱਖਣ, ਪਾਠ ਪੂਜਾ ਕਰਦੇ ਰਹਿਣ।
ਹੂੰ ਤੇ ਐਕਵੇਰੀਅਸ ਕੁੰਭ ਰਾਸ਼ੀ, ਉਹਨਾਂ ਲਈ ਕਿੱਦਾਂ ਦਾ ਰਹੂਗਾ 2024?
ਦੇਖੋ, ਕੁੰਭ ਰਾਸ਼ੀ ਤੇ ਵੀ ਸ਼ਨੀ ਦਾ ਪੀਕ ਟਾਈਮ ਚੱਲਦਾ ਪਿਆ, ਸ਼ਨੀ ਦੇ 7.5 ਦਾ।
11ਵੀਂ। ਹੂੰ
ਹੂੰ
ਇਹਨਾਂ ਦੇ ਤਕਰੀਬਨ 3.5 ਸਾਲ ਹੋ ਗਏ 7.5 ਚੱਲਦੀ ਨੂੰ ਔਰ 3.5 ਸਾਲ ਹੀ ਹਜੇ ਹੋਰ ਪਏ ਨੇ। ਇਸ ਟਾਈਮ ਯਾਨੀ ਕਿ 7.5 ਦਾ ਸਭ ਤੋਂ ਜ਼ਿਆਦਾ ਇਫੈਕਟ ਐਕੁਏਰੀਅਸ ਦੇ ਉੱਤੇ ਕੁੰਭ ਰਾਸ਼ੀ ਤੇ ਹੀ ਚੱਲਦਾ ਪਿਆ।
ਹੂੰ ਹੂੰ
ਕੁੰਭ ਰਾਸ਼ੀ ਵਾਲਿਆਂ ਦੇ ਜਿਹੜੇ ਵੀ ਕੰਮ ਨੇ, ਮੰਨ ਲਓ ਕੋਈ ਮੈਰਿਜ ਦਾ ਕੰਮ ਹੈ ਜਾਂ ਕੋਈ ਐਜੂਕੇਸ਼ਨ ਦੇ ਵਿੱਚ ਨੇ, ਕਈਆਂ ਦੇ ਯਾਨੀ ਕਿ ਈਵਨ ਕਈ ਵਾਰੀ ਸਾਲ ਵੀ ਖਰਾਬ ਹੋ ਸਕਦੇ ਨੇ,
ਹੂੰ
ਹੂੰ
ਜਿੱਦਾਂ ਐਜੂਕੇਸ਼ਨ ਦੇ ਵਿੱਚ ਕੋਈ ਸਾਲ ਬ੍ਰੇਕ ਹੋ ਜਾਂਦਾ ਹੈ।
ਹੂੰ
ਤੇ ਇਸ ਕਰਕੇ ਜ਼ਿਆਦਾ ਮਿਹਨਤ ਦੀ ਲੋੜ ਹੈ, ਓਵਰ ਕੌਨਫੀਡੈਂਸ ਤੋਂ ਬਚਣ ਦੀ ਲੋੜ ਹੈ।
ਹੂੰ
ਕਿਤੇ ਕੋਈ ਸਾਈਨ ਕਰਨੇ ਆ ਜਾਂ ਕਿਸੇ ਦੀ ਗਰੰਟੀ ਪਾਣੀ ਹੈ ਜਾਂ ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰਨਾ ਚਾਹੀਦਾ।
ਹੂੰ
ਕਰਜ਼ਿਆਂ ਤੇ ਕੰਟਰੋਲ ਕਰਨ ਦੀ ਲੋੜ ਹੈ, ਚਾਹੇ ਉਹ ਮਕਰ ਰਾਸ਼ੀ ਵੀ ਸੀਗੀ, ਚਾਹੇ ਕੁੰਭ ਰਾਸ਼ੀ ਵੀ ਹੈ।
ਹੂੰ
7.5 ਦੇ ਵਿੱਚ ਬੰਦਾ ਕਈ ਵਾਰੀ ਕਰਜ਼ੇ ਦੇ ਵਿੱਚ ਓਵਰ ਕੌਨਫੀਡੈਂਸ ਦੇ ਵਿੱਚ ਕੋਈ ਵੱਡੇ ਪ੍ਰੋਜੈਕਟ ਲਾ ਕੇ ਜਾਂ ਉਹਦੇ ਪੈਸਾ ਮਿਸਮੈਚ ਹੋ ਜਾਂਦਾ, ਲੈਂਦਾ ਕਿਸੇ ਕੰਮ ਲਈ ਹੈ, ਯੂਜ਼ ਕਿਤੇ ਹੋਰ ਹੋ ਜਾਂਦਾ, ਕਰਜ਼ੇ ਨੂੰ ਵਧਾ ਦਿੰਦੀ ਹੈ। ਬੰਦੇ ਦੀ ਇਨਕਮ ਦਾ ਜਿਹੜਾ ਪਾਰਟ ਹੈ, 100 ਦੇ ਵਿੱਚੋਂ 90 ਰੁਪਏ ਵਿਆਜਾਂ 'ਚ ਨਿਕਲਣੇ ਸ਼ੁਰੂ ਹੋ ਜਾਂਦੇ ਆ।
ਹੂੰ
ਲਾਇਬਿਲਟੀਆਂ ਤੇ ਕੰਟਰੋਲ ਰੱਖਣ ਦੀ ਲੋੜ ਹੈ। ਔਰ ਇਹ ਵੀ ਸ਼ਨੀਵਾਰ ਵਾਲੇ ਦਿਨ ਜਿਸ ਤਰ੍ਹਾਂ ਤੇਲ ਦਾਨ ਕਰ ਸਕਦੇ ਨੇ, ਇਸ ਤੋਂ ਇਲਾਵਾ ਸੋਮਵਾਰ ਨੂੰ ਚਿੱਟੀਆਂ ਚੀਜ਼ਾਂ ਦਾ ਦਾਨ ਕਰਨਗੇ, ਇਹਨਾਂ ਲਈ ਚੰਗਾ ਰਹੂਗਾ। 7.5 ਦੇ ਉਹਦੇ ਨਾਲ ਇਫੈਕਟ ਘਟਣਗੇ। ਨੀਲਮ ਹਰਾ ਪੰਨਾ ਪਾਣਾ ਜਾਂ ਟੋਪਾਜ਼ ਪਾਣਾ ਇਹਨਾਂ ਲਈ ਚੰਗਾ ਰਹੂਗਾ।
ਠੀਕ ਹੈ। ਤੇ 12ਵੀਂ ਰਾਸ਼ੀ ਜੀ?
ਪੈਸੇ ਬਲੌਕ ਹੋਣ ਤੋਂ ਕੁੰਭ ਰਾਸ਼ੀ ਵਾਲਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ।
ਠੀਕ ਹੈ, ਸਿੰਘ ਰਾਸ਼ੀ ਵਾਲਿਆਂ ਵਾਂਗੂ।
ਹਾਂ,
ਤੇ ਹਾਂਜੀ ਹਾਂਜੀ।
ਐਕੁਏਰੀਅਸ ਲਈ, ਕੁੰਭ ਰਾਸ਼ੀ ਲਈ।
ਤੇ
ਹਾਂਜੀ, ਹੁਣ ਮੀਨ ਰਾਸ਼ੀ ਦੀ ਗੱਲ ਕਰਦੇ ਹਾਂ। ਦੇਖੋ, ਮੀਨ ਰਾਸ਼ੀ ਤੇ ਹਜੇ ਫਸਟ ਪਾਰਟ ਚੱਲਦਾ 7.5 ਦਾ। ਇਹਨਾਂ ਤੇ 7.5 ਸ਼ੁਰੂ ਹੋਈ ਨੂੰ ਹਜੇ 1 ਸਾਲ ਹੋਇਆ, 1.5 ਸਾਲ ਹੋਇਆ। ਇਹਨਾਂ ਦੇ ਥੋੜ੍ਹੀਆਂ ਥੋੜ੍ਹੀਆਂ ਟੈਨਸ਼ਨਾਂ ਵਧਣੀਆਂ ਸ਼ੁਰੂ ਹੁੰਦੀਆਂ, ਇਸ ਕਰਕੇ ਲੋਨ ਕੰਟਰੋਲ 'ਚ ਰੱਖਣੇ ਚਾਹੀਦੇ ਨੇ।
ਹੂੰ
ਕੋਈ ਬਹੁਤ ਵੱਡੀ ਪਲਾਨਿੰਗ ਕਰਦੇ ਨੇ ਤਾਂ ਉਹਨੂੰ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਸੋਚ ਸਮਝ ਕੇ ਕੋਈ ਸਟੈਪ ਚੱਕਣ ਵੀ ਕਿਤੇ ਆਪਾਂ ਆਪਣਾ ਫਾਈਨੈਂਸ਼ੀਅਲ ਸਿਸਟਮ ਵਿਗਾੜ ਕੇ ਨਾ ਬੈਠ ਜਾਈਏ। ਐਜੂਕੇਸ਼ਨ ਦੇ ਵਿੱਚ ਜਿਹੜੇ ਹੈਗੇ ਨੇ, ਜਿਨ੍ਹਾਂ ਦੀ ਪੜ੍ਹਾਈ ਹਜੇ ਰਹਿੰਦੀ ਹੈ, ਜੇ 1-2 ਸਾਲ 'ਚ ਕਲੀਅਰ ਹੁੰਦੀ ਹੈ ਸਾਰੀ ਪੜ੍ਹਾਈ ਇਹਨਾਂ ਦੀ, ਮੰਨ ਲਓ ਪੜ੍ਹਾਈ ਕੰਪਲੀਟ ਹੁੰਦੀ ਹੈ ਤਾਂ ਠੀਕ ਹੈ। ਉਸ ਤੋਂ ਬਾਅਦ ਇਹਨਾਂ ਦਾ ਟਾਈਮ ਥੋੜ੍ਹਾ 25 ਤੋਂ 27 ਦੇ ਵਿੱਚ ਥੋੜ੍ਹਾ ਅੱਗੇ ਜਾ ਕੇ ਵੀਕ ਹੋ ਜਾਊਗਾ ਪੜ੍ਹਾਈ ਦੇ ਵਿੱਚ। ਤੇ ਹੈਲਥ ਦਾ ਵੀ ਧਿਆਨ ਰੱਖਣ ਦੀ ਲੋੜ ਹੈ, ਖਰਚਿਆਂ ਤੇ ਕੰਟਰੋਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਪੈਸਾ ਨਹੀਂ ਟਿਕੂਗਾ।
ਹੂੰ ਹੂੰ
ਖਰਚਿਆਂ ਤੇ ਥੋੜ੍ਹਾ ਫਲੋ ਖਰਚਿਆਂ ਦਾ ਜ਼ਿਆਦਾ ਰਹੂਗਾ। ਤੇ ਵਿਦੇਸ਼ ਯਾਤਰਾ ਲਈ ਟਰਾਈ ਕਰਦੇ ਨੇ ਤਾਂ 7.5 ਕਰਕੇ ਉਹਦੇ ਵਿੱਚ ਵੀ ਥੋੜ੍ਹੇ ਡਿਲੇ ਹੋ ਸਕਦੇ ਨੇ,
ਹੂੰ
ਹੂੰ
ਡਿਲੇ ਹੋ ਸਕਦੇ ਨੇ। ਸਟੂਡੈਂਟਸ ਨੂੰ ਵੀ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ ਔਰ ਜਿੰਨੀ ਮਿਹਨਤ ਕਰੋਗੇ ਉਹਦਾ ਰਿਜ਼ਲਟ ਥੋੜ੍ਹਾ ਵੀਕ ਰਹੂਗਾ।
ਹੂੰ।
ਸ਼ਨੀਵਾਰ ਦੇ ਦਾਨ ਕਰੋ। ਇਸ ਤੋਂ ਇਲਾਵਾ ਸ਼ੁੱਕਰਵਾਰ ਨੂੰ ਚਿੱਟੀਆਂ ਚੀਜ਼ਾਂ ਦਾ ਦਾਨ ਕਰ ਸਕਦੇ ਨੇ। ਮੋਤੀ ਪੁਖਰਾਜ ਪਾਣਾ ਜਾਂ ਮੂੰਗਾ ਪਾਣਾ ਇਹਨਾਂ ਲਈ ਇਹਨਾਂ ਦੇ ਕਿਸਮਤ ਦੇ ਫੈਕਟਰ ਨੂੰ ਵਧਾਊਗਾ। ਕੁੱਲ ਮਿਲਾ ਕੇ ਯਾਨੀ ਕਿ 7.5 ਦਾ ਇਫੈਕਟ ਹੋਣ ਕਰਕੇ ਇਹਨਾਂ ਨੂੰ ਥੋੜ੍ਹਾ ਡਿਪਰੈਸ਼ਨ ਕੀਤੀ ਜਾ ਸਕਦੀ ਹੈ।
ਠੀਕ ਹੈ।
ਸ਼ੁਭ ਕਰਮ ਕਰੋ ਤਾਂ ਚੰਗਾ ਰਹੂਗਾ।